ਗਦੂਦ ਵੱਧ ਗਏ, ਆਪਰੇਸ਼ਨ ਕਰਵਾ ਲਿਆ, ਪਰ ਆਪਰੇਸ਼ਨ ਤੋਂ ਬਾਅਦ ਵੀ ਜਿਹੜਾ ਸਿਸਟਮ ਠੀਕ ਨਹੀਂ ਬੈਠਿਆ, ਬੈਠੇ ਬੈਠਿਆਂ ਦਾ ਪਿਸ਼ਾਬ ਹੈ ਜਿਹੜਾ ਉਹ ਨਿਕਲ ਜਾਂਦਾ, ਪਤਾ ਨਹੀਂ ਲੱਗਦਾ, ਡਾਈਪਰ ਲਗਾ ਕੇ ਰੱਖਣੇ ਪੈਂਦੇ ਨੇ।
ਅਗਰ ਤਾਂ ਗਦੂਦ ਇੱਧਰ ਨੂੰ ਬਾਹਰ ਨੂੰ ਵੱਧਦੇ ਹੈ, ਫਿਰ ਤਾਂ ਉਹਦਾ ਕੋਈ ਜ਼ਿਆਦਾ ਬੋਡੀ ਤੇ ਨੁਕਸਾਨ ਨਹੀਂ ਹੈ, ਪਰ ਜਦੋਂ ਇਹ ਅੰਦਰ ਨੂੰ ਵਧਣਾ ਸ਼ੁਰੂ ਹੋ ਜਾਂਦੇ ਹੈ ਤੇ ਇਹ ਯੂਰਿਨ ਦੀ ਜਿਹੜੀ ਨਾਲੀ ਹੈ, ਯੂਰਥਰਾ, ਉਹਨੂੰ ਟਾਈਟ ਕਰ ਦਿੰਦੇ ਆ, ਜਿਹਦੇ ਕਰਕੇ ਪਿਸ਼ਾਬ ਘੱਟ ਆਉਂਦਾ, ਪਿਸ਼ਾਬ ਬਾਰ-ਬਾਰ ਆਉਂਦਾ ਤੇ ਸਾਨੂੰ ਹਮੇਸ਼ਾ ਲੱਗਿਆ ਰਹਿੰਦਾ ਵੀ ਪਿਸ਼ਾਬ ਕਰਕੇ ਆਓ, ਦੁਬਾਰਾ ਫਿਰ ਪਿਸ਼ਾਬ ਜਾਣ ਦੀ ਅਰਜ ਹੁੰਦੀ ਹੈਗੀ ਹੈ। ਇਸ ਕਰਕੇ ਇਹਦਾ ਆਮ ਤੌਰ ਤੇ ਮੈਡੀਕਲ ਸਾਇੰਸ ਦੇ ਵਿੱਚ ਤਾਂ ਇਹਦਾ ਆਪਰੇਸ਼ਨ ਹੀ ਹੱਲ ਦੱਸਦੇ ਆ ਵੀ ਇਹਦਾ ਆਪਰੇਸ਼ਨ ਕਰਵਾ ਲਓ।
ਤੇ 3 ਰੁਪਈਆਂ ਦੇ ਵਿੱਚ ਤੁਹਾਡੇ ਪਿਸ਼ਾਬ ਨਾਲ ਸੰਬੰਧਿਤ ਜਿਹੜੇ ਰੋਗ ਹੈਗੇ ਨੇ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹ ਦੂਰ ਹੋ ਸਕਦੇ ਨੇ। ਬਹੁਤ ਵਾਰ ਹੁੰਦਾ ਹੈ ਕਿ ਜੀ ਅਸੀਂ ਪਿਸ਼ਾਬ ਕਰਕੇ ਹਟੇ, ਉਹ ਨਾਲ ਦੀ ਨਾਲ ਸਾਨੂੰ ਫੇਰ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਜੀ ਪਿਸ਼ਾਬ ਜਾਣ ਦੀ ਫੇਰ ਜ਼ਰੂਰਤ ਹੈ। ਬਹੁਤ ਵਾਰ ਹੁੰਦਾ ਕਿ ਅਸੀਂ ਪਿਸ਼ਾਬ ਕਰਕੇ ਹਟ ਗਏ, ਪੂਰੀ ਤਰ੍ਹਾਂ ਫਾਰਗ ਹੋ ਗਏ, ਲੇਕਿਨ ਬਾਅਦ 'ਚ ਪਤਾ ਲੱਗਦਾ ਹੈ ਕਿ ਸਾਡੀ ਪੈਂਟ ਸਾਰੀ ਗਿੱਲੀ ਹੋਈ ਪਈ ਹੈ ਜੀ ਇੱਧਰਲੇ ਪਾਸਿਓਂ, ਉਹ ਤੁਪਕਾ ਤੁਪਕਾ ਵੀ ਜਿਹੜਾ ਨਿਕਲਦਾ ਰਹਿੰਦਾ, ਉਹ ਵੀ ਗਦੂਦਾਂ ਕਰਕੇ ਹੁੰਦਾ ਜੀ। ਖੜ੍ਹ ਕੇ ਤੇ ਬੈਠ ਕੇ ਪਿਸ਼ਾਬ ਕਰਨ 'ਚ ਵੀ ਕੋਈ ਫਰਕ ਹੈ ਜੀ?
ਬਹੁਤ ਫਰਕ ਹੈ ਜੀ। ਦੇਖੋ, ਜਦੋਂ ਆਪਾਂ ਖੜ੍ਹ ਕੇ ਕਰਨੇ, ਕੋਈ ਬਲੈਡਰ ਤੇ ਕੋਈ ਪ੍ਰੈਸ਼ਰ ਨਹੀਂ ਪੈ ਰਿਹਾ। ਜਦੋਂ ਅਸੀਂ ਬੈਠ ਕੇ ਕਰਾਂਗੇ, ਹਾਂ, ਜਦੋਂ ਅਸੀਂ ਇੱਦਾਂ ਬੈਠ ਕੇ ਯੂਰਿਨ ਪਾਸ ਕਰਦੇ ਹਾਂ, ਆ ਦੇਖੋ ਸਾਡੇ ਉੱਪਰਲੇ ਔਰਗਨ ਦਾ ਪ੍ਰੈਸ਼ਰ ਉੱਤੇ ਪੈ ਰਿਹਾ, ਸਾਡਾ ਬਿਲਕੁਲ ਖਾਲੀ ਹੁੰਦਾ ਹੈ, ਯੂਰਿਨ ਬਲੈਡਰ ਖਾਲੀ ਹੁੰਦਾ ਹੈ। ਜਦੋਂ ਸਾਡਾ ਯੂਰਿਨ ਬਲੈਡਰ ਖਾਲੀ ਹੋ ਰਿਹਾ, ਸਾਨੂੰ ਕੋਈ ਸਮੱਸਿਆ ਨਹੀਂ ਹੋਣੀ, ਕੋਈ ਗਦੂਦਾਂ ਦੀ ਦਿੱਕਤ ਨਹੀਂ ਹੋਣੀ। ਮੈਂ ਦੱਸਦਾ ਵੀ ਅਗਰ ਤੁਸੀਂ ਖੜ੍ਹ ਕੇ ਵੀ ਯੂਰਿਨ ਪਾਸ ਕਰਨਾ ਨਾ, ਖੜ੍ਹਨ ਤੇ ਯੂਰਿਨ ਕੰਪਲੀਟ ਕਰਨ ਤੋਂ ਬਾਅਦ, ਉਸ ਤੋਂ ਬਾਅਦ ਤੁਸੀਂ ਇੱਦਾਂ ਅੱਡੀਆਂ ਚੱਕ ਕੇ 1, 2 ਔਰ 3, ਤਿੰਨ ਵਾਰੀ ਜ਼ੋਰ ਦੀ ਇੱਦਾਂ ਝਟਕਾ ਦੇਣਾ। ਤੁਸੀਂ ਨੋਟ ਕਰਿਓ, ਉਸ ਤੋਂ ਬਾਅਦ 10-15 ml urine ਫਿਰ ਤੁਹਾਨੂੰ ਆਏਗਾ। ਪਿਸ਼ਾਬ ਵਾਲੀ ਨਾਲੀ ਜਿਹਨੂੰ ਕੈਥੇਟਰ ਕਹਿੰਦੇ ਹੈਗੇ, ਉਹ ਲਾਣੀ ਪੈਂਦੀ ਹੈ। ਪੇਸ਼ੈਂਟ ਕਿਤੇ ਕੋਈ ਫੰਕਸ਼ਨ ਤੇ ਨਹੀਂ ਜਾ ਸਕਦਾ, ਕਿਤੇ ਕਿਸੇ ਨਾਲ ਮਿਲ ਨਹੀਂ ਸਕਦਾ ਹੈਗਾ, ਅੰਦਰ ਹੀ ਲੇਟਿਆ ਰਹਿੰਦਾ ਹੈਗਾ। ਪਰ ਦੇਖੋ, ਸਾਡੇ ਕੋਲ ਐਸੀਆਂ ਮੈਡੀਸਨ ਹੈਗੀਆਂ, ਤੁਸੀਂ ਬਲੀਵ ਨਹੀਂ ਕਰਨਾ, ਮੈਂ ਇੱਕ ਪੇਸ਼ੈਂਟ ਦਾ 7 ਇਅਰਸ ਦਾ ਉਹਦਾ ਆਪਣਾ ਯੂਰਿਨ ਨਾਲੀ ਲੱਗੀ ਹੋਈ ਸੀ, ਜਿਹਨੂੰ ਕੈਥੇਟਰ ਕਹਿੰਦੇ ਹੈਗੇ, 7 ਸਾਲ ਤੋਂ ਬਾਅਦ ਉਹਦੀ ਬੰਦੇ ਦੀ ਰਿਮੂਵ ਹੋਈ ਹੈ।
ਨਿੰਬੂ ਹੈਗਾ, ਨਿੰਬੂ ਦੇ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਕਹਿ ਰਹੇ ਸੀ, ਇਹ ਤਾਂ ਕੱਪੜੇ ਪਾਏ ਹੋਏ ਨੇ ਜੀ, ਤੇ ਆਹ ਦੇਖੋ ਬਗੈਰ ਕੱਪੜਿਆਂ ਤੋਂ ਵੀ ਨਿੰਬੂ ਪਿਆ ਇੱਥੇ, ਇਹਦੇ ਕੱਪੜੇ ਉਤਾਰੇ ਹੋਏ ਨੇ, ਯਾਨੀ ਕਿ ਇਹਦਾ ਛਿੱਲੜ ਜਿਹੜਾ ਉਹ ਉਤਾਰ ਰੱਖਿਆ।
ਜਦ ਕਿ ਆਪਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਕੋਈ ਇਹਦਾ ਸੋਲੂਸ਼ਨ ਨਹੀਂ ਮਿਲਦਾ, ਥੋੜ੍ਹੀ ਦੇਰ ਬਾਅਦ ਦੁਬਾਰਾ ਫਿਰ ਰੀਅਕਰੈਂਸ ਹੋ ਜਾਂਦੀ ਹੈਗੀ ਆ। ਤੇ ਸਾਡੇ ਕੋਲ ਇਹਦੀਆਂ ਬਹੁਤ ਅੱਛੀਆਂ ਮੈਡੀਸਨ ਹੈ ਤੇ ਕੁਝ ਸਾਡੇ ਕੋਲ ਨੁਸਖੇ ਹੈਗੇ ਜਿਹਦੇ ਨਾਲ ਅਸੀਂ ਅਗਰ ਉਹ ਤੁਸੀਂ ਲੈਂਦੇ ਰਹੋ ਤਾਂ ਤੁਹਾਡੀ ਗਦੂਦਾਂ ਦੀ ਪ੍ਰੋਬਲਮ ਜਿਹੜੀ ਹੈ ਕਾਫੀ ਹੱਦ ਤੱਕ ਠੀਕ ਰਹੇਗੀ।
ਕਈ ਵਾਰ ਜੇਕਰ ਬਹੁਤ ਛਿੱਕ ਵੱਜਦੀ ਹੈ ਤੇ ਬਹੁਤ ਵਾਰ ਹੁੰਦਾ ਕਿ ਪਿਸ਼ਾਬ ਨਿਕਲ ਜਾਂਦਾ ਹੈ, ਹੱਸਣ ਨਾਲ ਵੀ ਕਈ ਵਾਰ ਜੀ ਜੇ ਉੱਚੀ ਦੇ ਕੇ ਹੱਸ ਲੈਣ ਤਾਂ ਪਿਸ਼ਾਬ ਨਿਕਲ ਜਾਂਦਾ ਹੈ। ਤੇ
ਕੀਗਲ ਐਕਸਰਸਾਈਜ਼ ਹੈ, ਅਗਰ ਉਹ ਬੰਦਾ ਰੋਜ਼ ਕਰਦਾ ਰਹੇ, ਉਹਨੂੰ ਪ੍ਰੋਸਟੇਟ ਦੀ ਕਦੇ ਸਮੱਸਿਆ ਹੋਣ।
Kegel exercise?
ਹਾਂਜੀ, ਲੈਟਰਿਨ ਵਾਲਾ ਰਸਤਾ ਹੈਗਾ ਜਿਹਨੂੰ ਐਨਲ ਰੀਜਨ ਕਹਿੰਦੇ ਹੈਗੇ ਆ, ਠੀਕ ਹੈ ਨਾ, ਉਹਨੂੰ ਤੁਸੀਂ ਸਕੁਈਜ਼ ਕਰਨਾ, ਉਹਨੂੰ ਘੁੱਟਣਾ ਹੈਗਾ, ਠੀਕ।
ਮਤਲਬ ਘੁੱਟਣਾ,
ਇਹਦੇ ਨਿੰਬੂ ਦੇ ਕੱਪੜੇ ਲਾਣੇ ਹੈਗੇ ਆ।
ਅੱਛਾ, ਕੱਪੜੇ ਕਿਵੇਂ ਜੀ?
ਇਹਦੀ ਹਾਂਜੀ, ਕੱਦੂਕਸ ਕਰਕੇ ਇਹਦੀ ਉੱਪਰਲੀ ਲੇਅਰ ਸਾਰੀ ਰਿਮੂਵ ਕਰਕੇ।
ਅੱਛਾ, ਕੱਦੂਕਸ਼ ਕਰਨਾ ਹੈ। ਤਾਂ 1 ਮਿੰਟ ਵੀ ਨਹੀਂ ਲੱਗੇ ਜੀ, ਇਸੇ ਕਰਕੇ ਤੁਸੀਂ ਕਹਿ ਰਹੇ ਸੀ ਸਿਰਫ 1 ਮਿੰਟ ਚਾਹੀਦਾ ਤੁਹਾਡਾ।
ਹਾਂਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਇੱਕ ਵਾਰ ਮੁੜ ਤੋਂ ਇੱਕ ਨਵਾਂ ਵਿਸ਼ਾ ਤੁਹਾਡੀ ਸਿਹਤ ਨਾਲ ਸੰਬੰਧਿਤ ਲੈ ਕੇ ਹਾਜ਼ਰ ਹਾਂ ਜੀ ਮੈਂ। ਇਸ ਵੇਲੇ ਸਰਦੀਆਂ ਦੇ ਵਿੱਚ ਪਿਸ਼ਾਬ ਨਾਲ ਸੰਬੰਧਿਤ ਜਿਹੜੇ ਰੋਗ ਹੈਗੇ ਨੇ ਉਹ ਬੜੀ ਤੇਜ਼ੀ ਨਾਲ ਵੱਧ ਜਾਂਦੇ ਨੇ। ਅਜਿਹੇ ਦੇ ਵਿੱਚ ਨਾ ਸਿਰਫ ਸਰਦੀਆਂ ਸਗੋਂ ਸਰਦੀਆਂ ਤੋਂ ਬਾਅਦ ਵੀ ਲਗਾਤਾਰ ਬਿਮਾਰੀ ਹੈਗੀ ਹੈ ਜਿਹੜੀ ਪਿਸ਼ਾਬ ਰੋਗਾਂ ਨਾਲ ਸੰਬੰਧਿਤ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਵੱਡੀ ਹੈਬੋਵਾਲ ਡਾਕਟਰ ਰਾਜੇਸ਼ ਠਾਕੁਰ ਜੀ ਹੋਰਾਂ ਕੋਲ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਪਿਸ਼ਾਬ ਨਾਲ ਸੰਬੰਧਿਤ ਖਾਸ ਕਰਕੇ ਜਿਨ੍ਹਾਂ ਦੇ ਗਦੂਦ ਵੱਧ ਜਾਂਦੇ ਨੇ, ਅਸੀਂ ਕਹਿੰਦੇ ਗਦੂਦ ਵੱਧ ਗਏ, ਆਪਰੇਸ਼ਨ ਕਰਵਾ ਲਿਆ ਪਰ ਆਪਰੇਸ਼ਨ ਤੋਂ ਬਾਅਦ ਵੀ ਜਿਹੜਾ ਸਿਸਟਮ ਠੀਕ ਨਹੀਂ ਬੈਠਿਆ, ਬੈਠੇ ਬੈਠਿਆਂ ਦਾ ਪਿਸ਼ਾਬ ਹੈ ਜਿਹੜਾ ਉਹ ਨਿਕਲ ਜਾਂਦਾ, ਪਤਾ ਨਹੀਂ ਲੱਗਦਾ, ਡਾਈਪਰ ਲਗਾ ਕੇ ਰੱਖਣੇ ਪੈਂਦੇ ਨੇ। ਖਾਸ ਕਰਕੇ ਜਿਹੜੀ ਇਸ ਵੇਲੇ ਪਹਿਲਾਂ ਤਾਂ ਇਹ ਬਜ਼ੁਰਗਾਂ ਨੂੰ ਪ੍ਰੋਬਲਮ ਹੁੰਦੀ ਸੀ, ਹੁਣ ਤੇ ਇਹ ਜਵਾਨ ਜਵਾਨ ਮੁੰਡੇ ਕੁੜੀਆਂ ਨੂੰ ਪ੍ਰੋਬਲਮ ਹੈਗੀ ਹੈ ਕਿ ਅਗਰ ਉੱਚੀ ਹੱਸ ਵੀ ਲੈਣ ਤਾਂ ਵੀ ਉਹਨਾਂ ਦਾ ਜਿਹੜਾ ਪਿਸ਼ਾਬ ਹੈਗਾ ਉਹ ਨਿਕਲ ਜਾਂਦਾ ਹੈ। ਅਜਿਹੀ ਪ੍ਰੋਬਲਮ ਦਾ, ਅਜਿਹੀ ਸਮੱਸਿਆ ਕਿਉਂ ਆਉਂਦੀ ਹੈ, ਉਹਦਾ ਹੱਲ ਕੀ ਹੈਗਾ, ਇਹ ਸਾਰੇ ਸਵਾਲ ਲੈ ਕੇ ਅੱਜ ਇੱਕ ਵਾਰ ਮੁੜ ਤੋਂ ਅਸੀਂ ਡਾਕਟਰ ਰਾਜੇਸ਼ ਠਾਕੁਰ ਸਾਹਿਬ ਕੋਲ ਪਹੁੰਚੇ ਹਾਂ, ਜਿਹੜੇ ਕਿ ਸਪੈਜਿਕ ਸਾਇੰਸ ਦੇ ਜ਼ਰੀਏ ਆਪਣਾ ਇਲਾਜ ਜਿਹੜਾ ਟ੍ਰੀਟਮੈਂਟ ਹੈ ਉਹ ਕਰਦੇ ਨੇ। ਪਰ ਅੱਜ ਤੁਹਾਡਾ ਨੁਸਖਾ ਉਹਨਾਂ ਨੇ ਨਿੰਬੂ ਵਾਲਾ ਨੁਸਖਾ, ਨਿੰਬੂ ਦੇ ਕੱਪੜੇ ਲਹਾ ਕੇ ਤੇ ਉਹਨੂੰ ਅੱਜ ਤੁਹਾਡਾ ਫਾਰਮੂਲਾ ਇਸਤੇਮਾਲ ਕਰਵਾਉਣਾ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਸ਼ੁਕਰੀਆ ਜੀ ਫਰੂਕੀ ਸਾਹਿਬ, ਧੰਨਵਾਦ ਤੁਹਾਡਾ।
ਜੀ। ਅੱਛਾ ਡਾਕਟਰ ਸਾਹਿਬ, ਅਸੀਂ ਅੱਜ ਤੁਹਾਡੇ ਕੋਲ ਆਏ ਹਾਂ ਕਿਉਂਕਿ ਬਹੁਤ ਸਾਰੇ ਮਰੀਜ਼ ਜਿਹੜੇ ਤੁਹਾਡੇ ਕੋਲੋਂ ਪ੍ਰੋਸਟੇਟ ਵਾਲੇ, ਗਦੂਦਾਂ ਵਾਲੇ, ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਸੀ ਪਿਸ਼ਾਬ ਦੇ ਰੋਗਾਂ ਨਾਲ ਸੰਬੰਧਿਤ, ਬਹੁਤ ਸਾਰੇ ਠੀਕ ਹੋਏ ਨੇ, ਜਿਨ੍ਹਾਂ ਦੇ ਧੰਨਵਾਦ ਦੇ ਫੋਨ ਵੀ ਸਾਨੂੰ ਆਏ ਨੇ। ਪਹਿਲਾਂ ਸਾਨੂੰ ਇਹ ਦੱਸੋ ਵੀ ਇਹ ਨਿੰਬੂ ਕੀ ਕਰੂਗਾ ਜੀ ਉਹਨਾਂ 'ਚ? ਤੁਸੀਂ ਤੇ ਨਿੰਬੂ ਰੱਖੀ ਬੈਠੇ ਹੋ ਸਾਡੇ ਆਉਂਦਿਆਂ ਨੂੰ ਤੇ ਕਾਲਾ ਨਮਕ ਰੱਖੀ ਬੈਠੇ ਹੋ, ਇਹ ਕੀ ਕਰਨ ਵਾਲਾ ਹੈ? ਤੁਸੀਂ ਕਹਿ ਰਹੇ ਹੋ ਵੀ ਅੱਜ ਨਿੰਬੂ ਦੇ ਕੱਪੜੇ ਲਹਾ ਕੇ ਫਿਰ ਉਹਦਾ ਨੁਸਖਾ ਬਣਵਾਵਾਂਗੇ ਆਪਾਂ ਤੁਹਾਡੇ ਕੋਲ।
ਦੇਖੋ ਫਰੂਕੀ ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਖਾਸ ਕਰ ਸਰਦੀਆਂ ਦੇ ਵਿੱਚ ਇੱਕ ਸਮੱਸਿਆ ਪ੍ਰੋਸਟੇਟ ਕਾਫੀ ਜ਼ਿਆਦਾ, ਜਿਹਨੂੰ ਕੋਈ ਪੰਜਾਬੀ ਦੇ ਵਿੱਚ ਗਦੂਦਾਂ ਕਹਿੰਦੇ ਹੈਗੇ ਆ, ਪ੍ਰੋਸਟੇਟੋਮੈਗਾਲੀ, ਇਨਲਾਰਜਮੈਂਟ ਆਫ ਪ੍ਰੋਸਟੇਟ। ਪ੍ਰੋਸਟੇਟ ਸਭ ਤੋਂ ਪਹਿਲਾਂ ਸਾਨੂੰ ਇਹ ਵੀ ਪ੍ਰੋਸਟੇਟ ਹੈ ਕੀ ਚੀਜ਼। ਪ੍ਰੋਸਟੇਟ ਇੱਕ ਗ੍ਰੰਥੀ ਹੁੰਦੀ ਹੈ, ਗਲੈਂਡ ਜਿਹਨੂੰ ਕਹਿੰਦੇ ਹੈਗੇ ਆ। ਇਹ ਯੂਰਨੀ ਬਲੈਡਰ ਜਿਹੜਾ ਹੁੰਦਾ ਹੈਗਾ ਉਹਦੇ ਥੱਲੇ ਸਿਚੁਏਟਡ ਹੁੰਦੀ ਹੈਗੀ ਹੈ, ਜਿਹਨੇ ਕਿ ਪਿਸ਼ਾਬ ਦੀ ਨਾਲੀ ਯੂਰੇਥਰਾ ਨੂੰ ਆਲੇ ਦੁਆਲਿਓਂ ਕਵਰ ਕੀਤਾ ਹੁੰਦਾ ਹੈਗਾ, ਠੀਕ ਹੈ। ਇਹਦਾ ਮੇਨ ਕੰਮ ਹੁੰਦਾ ਹੈਗਾ ਜਿਹੜੇ ਕਿ ਆਪਣਾ ਰੀਪਰੋਡਕਟਿਵ ਸਿਸਟਮ ਹੈ, ਉਹਦੇ ਵਿੱਚ ਹੈਲਪ ਕਰਦੇ ਹੈਗੇ ਆ। ਪਰ
ਤੁਸੀਂ ਆਹ ਇੱਕ ਸਾਈਨ ਬੋਰਡ ਵੀ ਲਾਇਆ, ਇਹਦੇ ਤੋਂ ਸਮਝਾਓਗੇ ਸਾਨੂੰ ਵੀ ਕੀ ਹੋ ਸਕਦਾ? ਤੁਸੀਂ ਦੇਖੋ, ਤੁਸੀਂ ਤਸਵੀਰਾਂ, ਇੱਥੇ ਡਾਕਟਰ ਸਾਹਿਬ ਨੇ ਬਕਾਇਦਗੀ ਨਾਲ ਇਹ ਲਗਵਾਏ ਵੀ ਹੋਏ। ਇਹ ਕੀ ਚੀਜ਼ ਹੈਗਾ ਜੀ ਸਾਰਾ? ਇਹ ਫਿਰ ਇਹ ਪਿਸ਼ਾਬ ਵਾਲਾ ਰਸਤਾ ਹੀ ਹੈ ਜੀ ਸਾਰਾ?
ਹਾਂਜੀ, ਦੇਖੋ, ਇਹ ਨਾ ਸਾਡਾ ਐਕਸਕ੍ਰੀਟਰੀ ਸਿਸਟਮ ਹੈ ਸਾਰਾ। ਇਹ ਸਾਡੇ ਗੁਰਦੇ ਹੈਗੇ ਆ, ਇੱਥੋਂ ਯੂਰਿਨ ਬਣ ਕੇ ਸਾਡਾ ਇਹ ਯੂਰਨੀ ਬਲੈਡਰ ਦੇ ਵਿੱਚ ਆਂਦਾ ਹੈਗਾ, ਠੀਕ ਹੈ ਜੀ। ਯੂਰਨੀ ਬਲੈਡਰ ਤੋਂ ਥੱਲੇ ਆ ਐਕਸਕ੍ਰੀਟਰੀ ਯੂਰਿਥਰਾ ਹੈਗੀ ਹੈ, ਜਿੱਥੋਂ ਬਾਡੀ ਦੇ ਵਿੱਚੋਂ ਯੂਰਿਨ ਬਾਹਰ ਜਾਂਦਾ ਹੈਗਾ। ਇਹਨਾਂ ਨੂੰ ਕਹਿੰਦੇ ਆ, ਥੋੜਾ ਕਲੋਜ਼ ਕਰਕੇ ਦਿਖਾਓ ਇਹਨਾਂ ਨੂੰ, ਇਹ ਹੈਗੀਆਂ ਜੀ ਪ੍ਰੋਸਟੇਟ ਗਲੈਂਡਸ। ਠੀਕ ਹੈ ਜੀ, ਜਿਹੜੇ
ਜਿਹੜੇ ਗਦੂਦ ਹੈਗੇ ਜਿਹੜੇ ਵੱਧ ਜਾਂਦੇ ਨੇ, ਉਹ ਚੀਜ਼ ਹੈ ਜੀ?
ਹਾਂਜੀ, ਆਮ ਤੌਰ ਤੇ ਕਈਆਂ ਨੂੰ ਪਤਾ ਨਹੀਂ ਹੁੰਦਾ ਵੀ ਆਹ ਹੈਗੀਆਂ ਪ੍ਰੋਸਟੇਟ ਗਲੈਂਡਸ। ਇਹਨਾਂ ਦਾ ਉਮਰ ਦੇ ਹਿਸਾਬ ਨਾਲ 40 ਤੋਂ 45 ਸਾਲ ਦੀ ਉਮਰ ਤੋਂ ਬਾਅਦ ਇਹਨਾਂ ਦਾ ਸਾਈਜ਼ ਵਧਣਾ ਸ਼ੁਰੂ ਹੋ ਜਾਂਦਾ ਹੈ। ਇਹ ਮੇਲ ਡਿਜ਼ੀਜ਼ ਹੈ, ਮਰਦਾਂ ਦੀ ਬਿਮਾਰੀ ਹੈਗੀ। ਅਗਰ ਤਾਂ ਗਦੂਦ ਇੱਧਰ ਨੂੰ ਬਾਹਰ ਨੂੰ ਵੱਧਦੇ ਹੈ, ਫਿਰ ਤਾਂ ਉਹਦਾ ਕੋਈ ਜ਼ਿਆਦਾ ਬਾਡੀ ਤੇ ਨੁਕਸਾਨ ਨਹੀਂ ਹੈ, ਪਰ ਜਦੋਂ ਇਹ ਅੰਦਰ ਨੂੰ ਵਧਣਾ ਸ਼ੁਰੂ ਹੋ ਜਾਂਦੇ ਹੈ ਤੇ ਇਹ ਯੂਰਿਨ ਦੀ ਜਿਹੜੀ ਨਾਲੀ ਹੈ, ਯੂਰਿਥਰਾ, ਉਹਨੂੰ ਟਾਈਟ ਕਰ ਦਿੰਦੇ ਆ, ਜਿਹਦੇ ਕਰਕੇ ਪਿਸ਼ਾਬ ਘੱਟ ਆਉਂਦਾ ਹੈ, ਪਿਸ਼ਾਬ ਬਾਰ-ਬਾਰ ਆਉਂਦਾ ਹੈ ਤੇ ਸਾਨੂੰ ਹਮੇਸ਼ਾ ਲੱਗਿਆ ਰਹਿੰਦਾ ਵੀ ਪਿਸ਼ਾਬ ਕਰਕੇ ਆਓ, ਦੁਬਾਰਾ ਫਿਰ ਪਿਸ਼ਾਬ ਜਾਣ ਦੀ ਅਰਜ ਹੁੰਦੀ ਹੈਗੀ ਹੈ। ਇਸ ਕਰਕੇ ਇਹਦਾ ਆਮ ਤੌਰ ਤੇ ਮੈਡੀਕਲ ਸਾਇੰਸ ਦੇ ਵਿੱਚ ਤਾਂ ਇਹਦਾ ਆਪਰੇਸ਼ਨ ਹੀ ਹੱਲ ਦੱਸਦੇ ਆ ਵੀ ਇਹਦਾ ਆਪਰੇਸ਼ਨ ਕਰਵਾ ਲਓ, ਜਦ ਕਿ ਆਪਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਕੋਈ ਇਹਦਾ ਸੋਲੂਸ਼ਨ ਨਹੀਂ ਮਿਲਦਾ। ਥੋੜੀ ਦੇਰ ਬਾਅਦ ਦੁਬਾਰਾ ਫਿਰ ਰੀਅਕਰੈਂਸ ਹੋ ਜਾਂਦੀ ਹੈਗੀ ਹੈ। ਤੇ ਸਾਡੇ ਕੋਲ ਇਹਦੀਆਂ ਬਹੁਤ ਅੱਛੀਆਂ ਮੈਡੀਸਨ ਹੈ ਤੇ ਕੁਝ ਸਾਡੇ ਕੋਲ ਨੁਸਖੇ ਹੈਗੇ ਜਿਹਦੇ ਨਾਲ ਅਸੀਂ ਅਗਰ ਉਹ ਤੁਸੀਂ ਲੈਂਦੇ ਰਹੋ ਤਾਂ ਤੁਹਾਡੀ ਗਦੂਦਾਂ ਦੀ ਪ੍ਰੋਬਲਮ ਜਿਹੜੀ ਹੈ ਕਾਫੀ ਹੱਦ ਤੱਕ ਠੀਕ ਰਹੇਗੀ।
ਅੱਛਾ, ਤੇ ਤੁਸੀਂ ਕਹਿ ਰਹੇ ਹੋ ਕਿ ਆਪਰੇਸ਼ਨ, ਵੈਸੇ ਜੇ ਗਦੂਦਾਂ ਵਾਲੇ ਬੰਦੇ ਜਿਹੜੀ ਪਿਸ਼ਾਬ ਵਾਲੀ ਨਾਲੀ ਲੱਗੀ ਹੁੰਦੀ ਹੈ ਜੀ, ਫਿਰ ਉਹ ਗਦੂਦ ਜਿਨ੍ਹਾਂ ਦੇ ਵੱਧ ਜਾਂਦੇ ਨੇ, ਉਹ ਇਸ ਕਰਕੇ ਲਾਈ ਹੁੰਦੀ ਹੈ ਜੀ?
ਦੇਖੋ, ਜਦੋਂ ਇਹ ਸਾਡੇ ਯੂਰਨੀ ਬਲੈਡਰ ਦਾ ਪਰਮਾਤਮਾ ਵੱਲੋਂ ਇਹ ਹੈ ਵੀ ਜਦੋਂ ਇਹਨੇ 3/4 ਹੋਣਾ ਹੈਗਾ, ਉਸ ਤੋਂ ਬਾਅਦ ਆਪਣੇ ਆਪ ਹੀ ਇਹਨੇ ਕੰਟਰੈਕਸ਼ਨ ਦੇ ਨਾਲ ਯੂਰਿਨ ਬਾਡੀ ਚੋਂ ਆਊਟ ਜਾਂਦਾ ਹੈਗਾ, ਠੀਕ ਹੈ। ਤੇ ਪਰ ਕਿਸੇ ਕਾਰਨ ਵਜ੍ਹਾ ਨਾਲ ਜਾਂ ਜਿਹਨੂੰ ਕਹਿ ਲਓ ਵੀ ਇਹ ਆਪਣਾ ਵੀਕਨੈਸ ਯੂਰਨੀ ਬਲੈਡਰ ਦੀ, ਯੂਰਿਨ ਬਾਡੀ ਤੋਂ ਆਊਟ ਨਹੀਂ ਹੁੰਦਾ ਹੈਗਾ। ਯੂਰਿਨ ਕਿਡਨੀਆਂ ਯੂਰਿਨ ਬਣਾ ਤਾਂ ਰਹੀਆਂ ਪਰ ਬਾਡੀ ਚੋਂ ਆਊਟ ਨਹੀਂ ਹੋ ਰਿਹਾ ਯੂਰਿਨ, ਜਿਸ ਕਰਕੇ ਫਿਰ ਉਹਨਾਂ ਨੂੰ ਪਿਸ਼ਾਬ ਵਾਲੀ ਨਾਲੀ, ਜਿਹਨੂੰ ਕੈਥੇਟਰ ਕਹਿੰਦੇ ਹੈਗੇ, ਉਹ ਲਾਣੀ ਪੈਂਦੀ ਹੈਗੀ ਹੈ। ਉਹਦਾ ਵੀ ਬਹੁਤ ਹੀ ਜ਼ਿਆਦਾ ਇੱਕ ਪੇਨਫੁਲ ਹੈ, ਸਾਰਾ ਦਿਨ ਲੱਗੀ ਰਹਿਣੀ, ਹਫਤੇ 15 ਦਿਨ ਬਾਅਦ ਉਹਨੂੰ ਚੇਂਜ ਕਰਨਾ ਪੈਂਦਾ।
ਬਹੁਤ ਵਾਰ ਹੁੰਦਾ ਜੀ ਇਨਫੈਕਸ਼ਨ ਵੀ ਹੋ ਜਾਂਦੀ ਹੈ ਡਾਕਟਰ ਸਾਹਿਬ।
ਹਾਂਜੀ, ਇਨਫੈਕਸ਼ਨ, UTI, ਉਹਨਾਂ ਦਾ ਪਸ ਸੈੱਲ ਬਹੁਤ ਜ਼ਿਆਦਾ ਇਨਕਰੀਜ਼ ਹੋ ਜਾਂਦੇ ਹਨ। ਇੱਕ ਬੜੀ ਮਤਲਬ ਕਿ ਇੱਕ ਸ਼ਰਮਨਾਕ ਤੇ ਦਰਦਨਾਕ ਦੀ ਸਥਿਤੀ ਹੁੰਦੀ ਹੈ। ਉਹ ਪੇਸ਼ੈਂਟ ਕਿਤੇ ਕੋਈ ਫੰਕਸ਼ਨ ਤੇ ਨਹੀਂ ਜਾ ਸਕਦਾ, ਕਿਤੇ ਕਿਸੇ ਨਾਲ ਮਿਲ ਨਹੀਂ ਸਕਦਾ ਹੈਗਾ, ਅੰਦਰ ਹੀ ਲੇਟਿਆ ਰਹਿੰਦਾ ਹੈਗਾ। ਸਾਡੀਆਂ ਦਵਾਈਆਂ ਨਾਲ ਇਹ ਯੂਰੀਨਰੀ ਬੈਗ ਤੱਕ ਰਿਮੂਵ ਹੋਏ ਨੇ, ਠੀਕ ਹੈ। ਅਸੀਂ ਕੁਝ ਐਕਸਰਸਾਈਜ਼ ਦੱਸਦੇ ਹਾਂ, ਕੁਝ ਦਵਾਈਆਂ ਦਿੰਨੇ ਹੈਗੇ ਆ। ਅਦਰਵਾਈਜ਼ ਹੋਰ ਸਾਇੰਸ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਕੋਈ ਇਲਾਜ ਹੈ ਨਹੀਂਗਾ। ਇੱਕ ਵਾਰੀ ਯੂਰਨੀ ਬੈਗ ਜਿਹਨੂੰ ਲੱਗ ਗਿਆ, ਉਹਦਾ ਟਿਲ ਡੈਥ ਉਹਦਾ ਯੂਰਨੀ ਬੈਗ ਨਾਲ ਹੀ ਜਾਂਦਾ ਹੈ।
ਅੱਛਾ ਡਾਕਟਰ ਸਾਹਿਬ, ਫਿਰ ਇਹ ਗਦੂਦਾਂ ਦਾ ਕੰਮ ਕੀ ਰਹਿੰਦਾ ਜੀ? ਮੇਨ ਗਦੂਦਾਂ ਦਾ ਕੰਮ ਕੀ ਹੁੰਦਾ ਜੀ?
ਦੇਖੋ, ਇਹਨਾਂ ਦਾ ਮੇਨ ਕੰਮ ਹੈਗਾ, ਇੱਕ ਪ੍ਰਮਾਤਮਾ ਵੱਲੋਂ ਦਿੱਤੀ ਹੋਈ ਚੀਜ਼ ਹੈ। ਸਾਡੇ ਜਿਹੜੇ ਆਪਣਾ ਸੀਮਨ ਹੁੰਦਾ ਹੈ, ਉਹਦੇ ਲਈ ਲਿਕੁਇਡ ਹੈ ਪ੍ਰੋਵਾਈਡ ਕਰਵਾਉਂਦਾ, ਜਿਹੜਾ ਨਾਲ ਲਿਕੁਇਡ ਹੁੰਦਾ ਹੈਗਾ। ਨਾਲ ਇਹਦਾ ਮੇਨ ਤਾਂ ਇਹ ਰੀਪਰੋਡਕਟਿਵ ਆਰਗਨ ਹੈਗਾ, ਠੀਕ ਹੈ ਨਾ? ਰੀਪਰੋਡਕਟਿਵ ਸਿਸਟਮ ਦੇ ਵਿੱਚ ਇਹ ਹੈਲਪਫੁਲ ਹੈਗਾ, ਠੀਕ ਹੈ। ਪਰ 50 ਤੋਂ ਬਾਅਦ ਹਰੇਕ ਬੰਦੇ ਦੇ ਤਕਰੀਬਨ 90 ਤੋਂ 80 ਤੋਂ 90% ਇਹਨਾਂ ਨੂੰ ਪ੍ਰੋਸਟੇਟ ਦੀ ਦਿੱਕਤ ਆਉਂਦੀ ਹੈ, ਅਗਰ ਆਪਾਂ ਉਹਨਾਂ ਚੀਜ਼ਾਂ ਦਾ ਨਾ ਪਰਹੇਜ਼ ਕਰੀਏ, ਠੀਕ ਹੈ ਨਾ? ਇਹਦੇ ਲਈ ਕਿਉਂਕਿ ਇਹ ਸਾਡਾ ਪੈਲਵਿਕ ਸਿਸਟਮ 'ਚ ਪੂਰਾ ਜਿਹੜਾ ਵੀਕ ਹੋ ਜਾਂਦਾ ਹੈਗਾ, ਉਹਦੇ ਕਰਕੇ ਕੁਝ ਐਕਸਰਸਾਈਜ਼, ਇੱਕ ਕੀਗਲ ਐਕਸਰਸਾਈਜ਼ ਹੈ, ਅਗਰ ਉਹ ਬੰਦਾ ਰੋਜ਼ ਕਰਦਾ ਰਹੇ, ਉਹਨੂੰ ਪ੍ਰੋਸਟੇਟ ਦੀ ਕਦੇ ਸਮੱਸਿਆ ਹੋਣ।
ਕੀਗਲ ਐਕਸਰਸਾਈਜ਼?
ਹਾਂਜੀ।
ਉਹ ਕਿਵੇਂ ਜੀ?
ਕੀਗਲ ਐਕਸਰਸਾਈਜ਼ ਕੁਛ ਇਹ ਦੇਖੋ, ਬੈਠੇ ਬੈਠੇ ਹੀ ਤੁਸੀਂ ਕਰ ਸਕਦੇ ਆ। ਤੁਹਾਡਾ ਜਿਹੜਾ ਇੱਕ ਲੈਟਰਿਨ ਵਾਲਾ ਰਸਤਾ ਹੈਗਾ, ਜਿਹਨੂੰ ਐਨਲ ਰੀਜਨ ਕਹਿੰਦੇ ਹੈਗੇ ਆ, ਠੀਕ ਹੈ ਨਾ? ਉਹਨੂੰ ਤੁਸੀਂ ਸਕੁਈਜ਼ ਕਰਨਾ, ਉਹਨੂੰ ਘੁੱਟਣਾ ਹੈਗਾ, ਠੀਕ ਹੈ ਨਾ?
ਮਤਲਬ ਕੁੱਟਣਾ।
ਹਾਂ, ਉਹਨੂੰ ਬੈਠੇ ਬੈਠੇ ਘੁੱਟੋ ਜਿੰਨੀ ਦੇਰ ਤੁਸੀਂ ਘੁੱਟ ਸਕਦੇ ਹੈਗੇ ਹੋ। ਮੰਨ ਲਓ 1 ਮਿੰਟ ਦਾ ਬਹੁਤ ਮੁਸ਼ਕਲ ਹੈ ਘੁੱਟਣਾ, ਉਹ 15 ਸੈਕਿੰਡ ਦੇ ਬਾਅਦ ਹੀ ਉਹ ਰਿਲੀਜ਼ ਆਪਣਾ ਤੁਹਾਡੇ, ਉਸ ਤੋਂ ਜ਼ਿਆਦਾ ਨਹੀਂ ਕਰ ਸਕਦੇ। ਉਹ ਜਿੰਨਾ ਤੁਸੀਂ ਘੁੱਟੋਗੇ ਵਾਰ-ਵਾਰ ਆ, ਤੁਹਾਡੇ ਮਸਲ ਜਿਹੜੇ ਐਕਟੀਵੇਟ ਹੋਣਗੇ, ਮਸਲ ਐਕਟੀਵੇਟ ਹੋਣਗੇ, ਤੁਹਾਡਾ ਪਿਸ਼ਾਬ ਤੇ ਕੰਟਰੋਲ ਰਹੇਗਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਮਰਦਾਂ ਦੀ ਪ੍ਰੋਬਲਮ ਹੈਗੀ ਹੈ। ਬਹੁਤ ਵਾਰ ਮੈਂ ਇਹ ਵੀ ਦੇਖਿਆ ਹੈ ਕਿ ਜਿਨ੍ਹਾਂ ਔਰਤਾਂ ਦੀਆਂ, ਸਾਡੀਆਂ ਭੈਣਾਂ ਦੀਆਂ, ਸਾਡੀਆਂ ਮਾਵਾਂ ਨੂੰ ਕਈ ਵਾਰ ਜੇਕਰ ਬਹੁਤ ਛਿੱਕ ਵੱਜਦੀ ਹੈ ਤੇ ਬਹੁਤ ਵਾਰ ਹੁੰਦਾ ਹੈ ਕਿ ਪਿਸ਼ਾਬ ਨਿਕਲ ਜਾਂਦਾ ਹੈ। ਹੱਸਣ ਨਾਲ ਵੀ ਕਈ ਵਾਰ ਜੀ, ਜੇ ਉੱਚੀ ਦੇ ਕੇ ਹੱਸ ਲੈਣ ਤਾਂ ਪਿਸ਼ਾਬ ਨਿਕਲ ਜਾਂਦਾ ਹੈ। ਤੇ ਮੈਂ ਇੱਕ ਮਾਤਾ ਜੀ ਤੁਸੀਂ ਦੱਸ ਰਹੇ ਸੀ ਜਿਹੜੇ ਲੁਧਿਆਣੇ ਦੇ ਨੇ ਕਿ ਉਹ ਇੱਕ ਇੱਕ ਦਿਨ 'ਚ ਚਾਰ ਚਾਰ ਪੰਜ ਪੰਜ ਸਲਵਾਰਾਂ ਚੇਂਜ ਕਰਦੇ ਸੀ।
ਜੀ, ਔਰਤਾਂ ਨੂੰ ਵੀ 40 ਤੋਂ 50 ਸਾਲ ਦੇ ਵਿੱਚ ਜਾ ਕੇ ਇਹਨੂੰ ਕਹਿੰਦੇ ਯੂਰਿਨ ਇਨਕੌਂਟੀਨੈਂਸ, ਯਾਨੀ ਯੂਰਿਨ ਦੀ ਲੀਕੇਜ ਹੋਣੀ ਸ਼ੁਰੂ ਹੋ ਜਾਂਦੀ ਹੈ, ਉੱਤੇ ਕੰਟਰੋਲਿੰਗ ਘਟ ਜਾਂਦੀ ਹੈਗੀ ਹੈ। ਉਹਦੇ ਵਿੱਚ ਕੀ ਹੁੰਦਾ ਹੈਗਾ, ਪੇਸ਼ੈਂਟ ਇਹਦੇ ਵਿੱਚ ਕੀ ਡਾਇਬਟਿਕ ਪੇਸ਼ੈਂਟ ਹੋਵੇ, ਉਹਨੂੰ ਇਹ ਸਮੱਸਿਆ ਆਉਣ ਦਾ ਖਤਰਾ ਹੁੰਦਾ ਹੈ, ਜਿਹਨੂੰ ਕਨਸਟੀਪੇਸ਼ਨ ਰਵੇ ਦੇਰ ਤੱਕ, ਜਿਹਨੂੰ ਖਾਂਸੀ ਹੈ। ਪੇਸ਼ੈਂਟ ਹੁਣ ਆਉਂਦੇ, ਉਹ ਕਹਿੰਦੇ ਵੀ ਅਸੀਂ ਛਿੱਕ ਮਾਰਦੇ ਹਾਂ ਤਾਂ ਯੂਰਿਨ ਲੀਕੇਜ ਹੋ ਜਾਂਦਾ ਹੈ, ਖਾਂਸੀ ਕਰਦੇ ਹਾਂ ਤਾਂ ਹੋ ਜਾਂਦਾ ਹੈਗਾ, ਠੀਕ ਹੈ ਨਾ? ਉਹ ਸ਼ਰਮ ਦੇ ਮਾਰੇ ਮਾਤਾਵਾਂ ਭੈਣਾਂ ਕਿਤੇ ਬਾਹਰ ਨਹੀਂ ਜਾ ਸਕਦੀਆਂ ਹੈਗੀਆਂ, ਦਿੱਕਤ ਪਰੇਸ਼ਾਨੀ ਹੁੰਦੀ ਹੈ। ਉਹਦੇ ਲਈ ਵੀ ਸਾਡੇ ਕੋਲ ਬਹੁਤ ਵਧੀਆ ਮੈਡੀਸਨ ਹੈਗੀਆਂ। ਕੁਛ ਉਹਨਾਂ ਨੂੰ ਐਕਸਰਸਾਈਜ਼ ਦੱਸਦੇ ਹਾਂ, ਕੁਛ ਨਾਲ ਮੈਡੀਸਨ ਦਿੰਦੇ ਹਾਂ, ਜਿਹਦੇ ਨਾਲ ਕਿ ਇੱਥੇ ਕੰਟਰੋਲ ਹੋ ਜਾਂਦਾ।
ਤੇ ਅੱਜ ਤੁਸੀਂ ਇਹ ਨੁਸਖਾ ਵੀ ਰੱਖੀ ਬੈਠੇ ਹੋ ਜੀ। ਇਹ ਨੁਸਖਾ ਦੇਖੋ ਤੁਸੀਂ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਨਿੰਬੂ ਹੈਗਾ। ਨਿੰਬੂ ਦੇ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਕਹਿ ਰਹੇ ਸੀ, ਇਹ ਤਾਂ ਕੱਪੜੇ ਪਾਏ ਹੋਏ ਨੇ ਜੀ, ਤੇ ਆਹ ਦੇਖੋ ਬਗੈਰ ਕੱਪੜਿਆਂ ਤੋਂ ਵੀ ਨਿੰਬੂ ਪਿਆ ਇੱਥੇ। ਇਹਦੇ ਕੱਪੜੇ ਉਤਾਰੇ ਹੋਏ ਨੇ, ਯਾਨੀ ਕਿ ਇਹਦਾ ਛਿੱਲੜ ਜਿਹੜਾ ਉਹ ਉਤਾਰ ਰੱਖਿਆ। ਤੁਹਾਨੂੰ ਇਹ ਸਾਰਾ ਫਾਰਮੂਲਾ ਦਵਾਂਗੇ ਜਿਹੜਾ ਕਿ ਡਾਕਟਰ ਸਾਹਿਬ ਦਾ ਕਹਿਣਾ ਕਿ ਜਿਹਦੇ ਨਾਲ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆਪਣੇ ਆਪ ਹੀ ਜਿਹੜੀਆਂ ਤੁਹਾਡੀਆਂ ਖਤਮ ਹੋ ਜਾਣਗੀਆਂ। ਮਹਿਜ਼ ਤੁਹਾਨੂੰ 1 ਮਿੰਟ ਜਿਹੜਾ ਆਪਣੀ ਲਾਈਫ ਦੇ ਵਿੱਚੋਂ ਕੱਢਣਾ ਪਊਗਾ ਤੇ 3 ਰੁਪਈਆਂ ਦੇ ਵਿੱਚ ਤੁਹਾਡੇ ਪਿਸ਼ਾਬ ਨਾਲ ਸੰਬੰਧਿਤ ਜਿਹੜੇ ਰੋਗ ਹੈਗੇ ਨੇ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹ ਦੂਰ ਹੋ ਸਕਦੇ ਨੇ। ਅੱਛਾ ਡਾਕਟਰ ਸਾਹਿਬ, ਇਹ ਫਾਰਮੂਲਾ ਵੀ ਅਸੀਂ ਤੁਹਾਡੇ ਕੋਲ ਲਵਾਂਗੇ। ਤੁਸੀਂ ਕਹਿ ਰਹੇ ਹੋ ਵੀ ਬੜਾ ਜ਼ਬਰਦਸਤ, ਬੜਾ ਘੈਂਟ ਨੁਸਖਾ ਹੈਗਾ, ਪਰ ਇੱਕ ਸਵਾਲ ਹੋਰ ਹੈਗਾ ਜੀ। ਬਹੁਤ ਵਾਰ ਹੁੰਦਾ ਹੈ ਕਿ ਜੀ ਅਸੀਂ ਪਿਸ਼ਾਬ ਕਰਕੇ ਹਟੇ, ਉਹ ਨਾਲ ਦੀ ਨਾਲ ਸਾਨੂੰ ਫੇਰ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਜੀ ਪਿਸ਼ਾਬ ਜਾਣ ਦੀ ਫੇਰ ਜ਼ਰੂਰਤ ਹੈ। ਬਹੁਤ ਵਾਰ ਹੁੰਦਾ ਕਿ ਅਸੀਂ ਪਿਸ਼ਾਬ ਕਰਕੇ ਹਟ ਗਏ, ਪੂਰੀ ਤਰ੍ਹਾਂ ਫਾਰਗ ਹੋ ਗਏ, ਲੇਕਿਨ ਬਾਅਦ ਚ ਪਤਾ ਲੱਗਦਾ ਹੈ ਕਿ ਸਾਡੀ ਪੈਂਟ ਸਾਰੀ ਗਿੱਲੀ ਹੋਈ ਪਈ ਹੈ ਜੀ ਇੱਧਰਲੇ ਪਾਸਿਓਂ। ਉਹ ਤੁਪਕਾ ਤੁਪਕਾ ਵੀ ਜਿਹੜਾ ਨਿਕਲਦਾ ਰਹਿੰਦਾ, ਉਹ ਵੀ ਗਦੂਦਾ ਕਰਕੇ ਹੁੰਦਾ ਜੀ।
ਜੀ ਬਿਲਕੁਲ। ਦੇਖੋ, ਜਦੋਂ ਪ੍ਰੋਸਟੇਟੋਮੈਗੈਲੀ, ਇਨਲਾਰਜਮੈਂਟ ਆਫ ਪ੍ਰੋਸਟੇਟ ਹੋ ਜਾਂਦਾ ਹੈ, ਉਹਨੇ ਤੁਹਾਡੀ ਯੂਰਿਨ ਦੀ ਪਾਈਪ ਨੂੰ ਇਦਾਂ ਬਲੌਕ ਕਰਨਾ, ਉਹਨੂੰ ਟਾਈਟ ਕਰ ਦੇਣਾ ਹੈਗਾ, ਜਿਹਦੇ ਕਰਕੇ ਕਿ ਸਾਡਾ ਹੁਣ ਯੂਰਿਨ ਬਲੈਡਰ 'ਚ ਤਾਂ ਸਾਨੂੰ ਯੂਰਿਨ ਦੀ ਅਰਜ ਹੁੰਦੀ, ਅਸੀਂ ਜਾਂਦੇ ਹਾਂ ਪਿਸ਼ਾਬ ਕਰਨ, ਜਦੋਂ ਸਟਾਰਟ ਕਰਨਾ ਉਦੋਂ ਪੇਨ ਹੁੰਦੀ ਕਾਫੀ ਜ਼ਿਆਦਾ। ਉਸ ਤੋਂ ਬਾਅਦ ਪਿਸ਼ਾਬ ਤੁਹਾਨੂੰ ਕਰਕੇ ਕੰਪਲੀਟ ਕਰ ਲਿਆ, ਫਿਰ ਤੁਹਾਨੂੰ ਲੱਗੀ ਜਾ ਰਿਹਾ ਵੀ ਆ ਰਿਹਾ ਹੈਗਾ, ਫਿਰ ਦੋ ਚਾਰ ਬੂੰਦਾਂ ਆ ਰਹੀਆਂ। ਇਸੇ ਕਰਕੇ ਕਈ ਵਾਰੀ ਮੇਲ ਬੰਦੇ ਨੂੰ ਪਿਸ਼ਾਬ ਕਰਦੇ ਆ 10-10 ਮਿੰਟ ਲੱਗ ਜਾਂਦੇ ਹੈਗੇ ਆ। ਅੱਛਾ, ਉਸ ਤੋਂ ਬਾਅਦ ਜਦੋਂ ਆ ਕੇ ਉਹ ਬੈੱਡ ਤੇ ਬੈਠਦਾ, ਅੱਧੇ ਕੁ ਘੰਟੇ ਬਾਅਦ ਉਹਨੂੰ ਫੇਰ ਲੱਗਦਾ ਮੈਨੂੰ ਥੋੜ੍ਹਾ ਜਿਹਾ ਪਿਸ਼ਾਬ ਹੋਰ ਆਇਆ, ਪਿਸ਼ਾਬ ਆਇਆ, ਕਿਉਂਕਿ ਪੂਰਾ ਬ੍ਰੇਨ ਹੀ ਉੱਥੇ ਚਲੇ ਜਾਂਦਾ। ਇਸ ਕਰਕੇ ਇਹ ਬਿਮਾਰੀ ਦਾ ਬਹੁਤ ਜ਼ਿਆਦਾ ਕੋਈ ਸੋਲੂਸ਼ਨ ਹੈ ਨਹੀਂਗਾ। ਇਹਦਾ ਸੋਲੂਸ਼ਨ ਆਮ ਤੌਰ ਤੇ ਦੇਖਦੇ ਹੈਗੇ ਵੀ ਆਪਰੇਟ ਦੱਸਦੇ ਆ। ਖਾਸ ਕਰ ਪੇਸ਼ੈਂਟ ਵੀ ਨਾ ਆਪਣੇ ਪਰਿਵਾਰ ਦੇ ਨਾਲ ਇਹਦੇ ਪਹਿਲੀਆਂ ਸਟੇਜ ਤੇ ਗੱਲ ਨਹੀਂ ਕਰਦਾ ਹੈਗਾ। ਜਦੋਂ ਗੱਲ ਬਹੁਤ ਜ਼ਿਆਦਾ ਵੱਧ ਜਾਂਦੀ ਹੈਗੀ ਹੈ, ਉਦੋਂ ਡਾਕਟਰ ਕੋਲ ਜਾਂਦੇ ਹੈਗੇ ਆ। ਅੱਛਾ, ਜਦੋਂ ਇੱਥੇ ਇਨਫੈਕਸ਼ਨ ਕ੍ਰੀਏਟ ਹੋਣੀ ਹੈ, ਉਸ ਤੋਂ ਬਾਅਦ ਬਾਡੀ ਦਾ ਇੱਕ PSA ਹੁੰਦਾ ਟੈਸਟ, ਉਹ ਜ਼ਰੂਰ ਕਰਵਾ ਲੈਣਾ ਚਾਹੀਦਾ। ਉਹਦਾ ਉਹ ਹੁੰਦਾ ਪ੍ਰੋਸਟੇਟ ਸਪੈਸੀਫਿਕ ਐਂਟੀਜਨ। ਉਹ ਟੈਸਟ ਸਾਡਾ 5 ਤੋਂ ਨਾਰਮਲ ਨੀਚੇ ਚਾਹੀਦਾ ਹੈਗਾ। ਉਹ ਅਗਰ ਵੱਧਦਾ ਹੈਗਾ, 15, 20, 30, 50 ਤੱਕ ਆਉਂਦਾ ਹੈਗਾ, ਤਾਂ ਤੁਹਾਨੂੰ ਪ੍ਰੋਸਟੇਟਿਕ ਕੈਂਸਰ ਹੋਣ ਦੀ ਵੀ ਸੰਭਾਵਨਾ ਬਹੁਤ ਜ਼ਿਆਦਾ ਵੱਧ ਜਾਂਦੀ ਹੈਗੀ ਹੈ, ਜਿਹੜਾ ਕਿ ਇੱਕ ਬਹੁਤ ਹੀ ਇੱਕ ਡੈਥ ਡਿਜ਼ੀਜ਼ ਹੈਗੀ ਹੈ। ਉਸ ਤੋਂ ਬਾਅਦ ਵਾਪਸੀ ਕਰਨੀ ਬਹੁਤ ਮੁਸ਼ਕਲ ਹੈ। ਪਰ ਜੋ ਅਸੀਂ ਇਹ ਕੁਝ ਨੁਸਖੇ ਦੱਸਦੇ ਹਾਂ, ਕੁਝ ਮੈਂ ਤੁਹਾਨੂੰ ਦੱਸਾਂਗਾ ਵੀ ਕਿੱਦਾਂ ਆਪਣੇ ਆਪ ਨੂੰ ਯੂਰਿਨ ਬਲੈਡਰ ਖਾਲੀ ਕਰਨਾ ਹੈ। ਹਮੇਸ਼ਾ ਜਦੋਂ ਤੁਸੀਂ ਯੂਰਿਨ ਪਾਸ ਕਰੋ, ਜਾਂ ਤਾਂ ਕੋਸ਼ਿਸ਼ ਕਰੋ ਬੈਠ ਕੇ ਯੂਰਿਨ ਕਰਨਾ ਹੈ, ਚਾਹੇ ਤੁਸੀਂ ਜਿਹੜੀ ਇੰਗਲਿਸ਼ ਸੀਟ ਦੇ ਉੱਪਰ ਬੈਠ ਕੇ ਯੂਰਿਨ ਕਰੋ। ਅਗਰ ਤੁਸੀਂ ਖੜੇ ਹੋ ਕੇ ਯੂਰਿਨ ਕਰਦੇ ਹੈਗੇ ਹੋ, ਠੀਕ ਹੈ, ਉਸ ਤੋਂ ਬਾਅਦ ਤੁਸੀਂ ਨਾ ਆਪਣੇ ਪੈਰਾਂ ਨੂੰ ਅੱਡੀਆਂ ਚੱਕ ਕੇ, ਆਹ ਦੇਖੋ ਮੈਂ ਤੁਹਾਨੂੰ ਦੱਸਦਾ,
ਜ਼ਰਾ ਇੱਧਰ ਆ ਕੇ ਦੇਖੋ ਤੁਸੀਂ, ਡਾਕਟਰ ਸਾਹਿਬ ਬੜਾ ਘੈਂਟ, ਬੜਾ ਫਾਰਮੂਲਾ ਜ਼ਬਰਦਸਤ ਦੱਸਣ ਲੱਗੇ ਨੇ ਕਿ ਜਦੋਂ ਤੁਸੀਂ ਪਿਸ਼ਾਬ ਕਰਕੇ ਖੜ ਕੇ ਤੇ ਬੈਠ ਕੇ ਪਿਸ਼ਾਬ ਕਰਨ 'ਚ ਵੀ ਕੋਈ ਫਰਕ ਹੈ ਜੀ?
ਬਹੁਤ ਫਰਕ ਹੈ ਜੀ। ਦੇਖੋ, ਜਦੋਂ ਆਪਾਂ ਖੜ ਕੇ ਕਰਨੇ, ਕੋਈ ਬਲੈਡਰ ਤੇ ਕੋਈ ਪ੍ਰੈਸ਼ਰ ਨਹੀਂ ਪੈ ਰਿਹਾ। ਜਦੋਂ ਅਸੀਂ ਬੈਠ ਕੇ ਕਰਾਂਗੇ, ਹਾਂ, ਜਦੋਂ ਅਸੀਂ ਇਦਾਂ ਬੈਠ ਕੇ ਯੂਰਿਨ ਪਾਸ ਕਰਦੇ ਹਾਂ, ਆ ਦੇਖੋ ਸਾਡੇ ਉੱਪਰਲੇ ਔਰਗਨ ਦਾ ਪ੍ਰੈਸ਼ਰ ਉੱਤੇ ਪੈ ਰਿਹਾ, ਸਾਡਾ ਬਿਲਕੁਲ ਖਾਲੀ ਹੁੰਦਾ ਹੈ, ਯੂਰਿਨ ਬਲੈਡਰ ਖਾਲੀ ਹੁੰਦਾ ਹੈਗਾ। ਜਦੋਂ ਸਾਡਾ ਯੂਰਿਨ ਬਲੈਡਰ ਖਾਲੀ ਹੋ ਰਿਹਾ, ਸਾਨੂੰ ਕੋਈ ਸਮੱਸਿਆ ਨਹੀਂ ਹੋਣੀ, ਕੋਈ ਗਦੂਦਾਂ ਦੀ ਦਿੱਕਤ ਨਹੀਂ ਹੋਣੀ। ਮੈਂ ਦੱਸਦਾ ਵੀ ਅਗਰ ਤੁਸੀਂ ਖੜ ਕੇ ਵੀ ਯੂਰਿਨ ਪਾਸ ਕਰਨਾ ਨਾ, ਖੜਨ ਤੇ ਯੂਰਿਨ ਕੰਪਲੀਟ ਕਰਨ ਤੋਂ ਬਾਅਦ, ਉਸ ਤੋਂ ਬਾਅਦ ਤੁਸੀਂ ਇਦਾਂ ਅੱਡੀਆਂ ਚੱਕ ਕੇ 1, 2 ਔਰ 3, ਤਿੰਨ ਵਾਰੀ ਜ਼ੋਰ ਦੀ ਇਦਾਂ ਝਟਕਾ ਦੇਣਾ। ਤੁਸੀਂ ਨੋਟ ਕਰਿਓ, ਉਸ ਤੋਂ ਬਾਅਦ 10-15 ml urine ਫੇਰ ਤੁਹਾਨੂੰ ਆਏਗਾ, ਜਿਹੜਾ ਕਿ ਤੁਹਾਡੇ ਯੂਰਿਨ ਬਲੈਡਰ ਦੇ ਅੰਦਰ ਹੀ ਰਹਿਣਾ ਸੀਗਾ, ਪਰ ਉਹ ਜਿਉਂ-ਜਿਉਂ ਤੁਹਾਡਾ ਯੂਰਿਨ ਬਲੈਡਰ ਖਾਲੀ ਹੋਏਗਾ, ਉਨਾ ਤੁਸੀਂ ਅੱਛਾ ਫੀਲ ਕਰੋਗੇ।
ਅੱਛਾ ਡਾਕਟਰ ਸਾਹਿਬ ਜੀ, ਯੂਰੀਨਰੀ ਬਲੈਡਰ ਸਾਡਾ ਹੈਗਾ ਜਿਹੜਾ ਸਾਫ਼ ਨਾ ਹੋਵੇ ਪੂਰੇ ਤਰੀਕੇ ਨਾਲ, ਫਿਰ ਵੀ ਬਿਮਾਰੀਆਂ ਦਾ ਕਾਰਨ ਬਣਦਾ ਜੀ?
ਬਿਲਕੁਲ ਜੀ। ਯੂਰਿਨ ਦੇ ਦੇਖੋ, ਉਹ ਜਦੋਂ ਅੰਦਰ ਯੂਰਿਨ ਪਿਆ, ਹੁਣ ਕਈਆਂ ਦੇ ਵਿੱਚ ਆਮ ਤੌਰ ਤੇ ਯੂਰਿਨ ਬਲੈਡਰ ਕੰਪਲੀਟ ਨਹੀਂ ਹੁੰਦਾ, 100 ml, 150 ml, 200 ml ਤੱਕ ਯੂਰਿਨ ਉਹਦੇ ਅੰਦਰ ਹੀ ਪਿਆ ਰਹਿੰਦਾ ਹੈਗਾ। ਉਹਦਾ ਮੇਨ ਇਹੀ ਵਜ੍ਹਾ ਹੈ ਕਿਉਂਕਿ ਦੇਖੋ ਪਿਸ਼ਾਬ ਤਾਂ ਤੁਹਾਨੂੰ ਆ ਰਿਹਾ ਹੈਗਾ, ਪਰ ਜਿਹੜਾ ਨਿਕਲਣ ਦਾ ਰਸਤਾ ਉਹ ਅੱਗੋਂ ਬਰੀਕ ਹੋ ਗਿਆ ਹੈਗਾ, ਠੀਕ ਹੈ ਨਾ। ਉਹਨੂੰ ਵੀ ਉਹਦੇ ਲਈ ਵੀ ਆਪਣਾ ਮੈਡੀਸਨ ਹੁੰਦੀਆਂ ਜਿਹਦੇ ਨਾਲ ਤੁਸੀਂ ਇਹਨੂੰ ਠੀਕ ਕੀਤਾ ਜਾ ਸਕਦਾ ਹੈਗਾ। ਕੁਝ ਐਕਸਰਸਾਈਜ਼, ਯੋਗਾ, ਸੈਰ, 1 ਘੰਟਾ ਸੈਰ ਬਾਡੀ ਨੂੰ ਕਰੋ। ਦੇਖੋ, ਹਰੇਕ ਚੀਜ਼ ਦਵਾਈਆਂ ਤੇ ਨਾ ਰੱਖੋ, ਆਪਣੇ ਸਰੀਰ ਨੂੰ ਫਿਜ਼ੀਕਲੀ ਵੀ ਤੁਸੀਂ ਫਿੱਟ ਤਾਂ ਹੀ ਰੱਖ ਸਕਦੇ ਹੈਗੇ ਹੋ ਜੇ ਤੁਸੀਂ ਕੁਝ ਇਹਨਾਂ ਚੀਜ਼ਾਂ ਦੇ ਵੱਲ ਧਿਆਨ ਦਿਓ ਜੀ।
ਅੱਛਾ, ਪਰ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ, ਮੈਨੂੰ ਲੱਗਦਾ ਕਿ ਜੇਕਰ ਇਹ interview ਦਾ ਹਿੱਸਾ ਨਾ ਬਣੀ, ਸਾਡੀ ਗੱਲਬਾਤ ਪੂਰੀ ਨਹੀਂ ਹੋ ਸਕਦੀ। ਬੱਚਿਆਂ ਨੂੰ ਬੜੀ ਦਿੱਕਤ ਹੁੰਦੀ ਹੈ ਜੀ, ਜਦੋਂ ਬੱਚੇ ਰਾਤ ਨੂੰ ਅਸੀਂ ਸਵਾਤਾ, ਉਹਨੂੰ ਪਿਸ਼ਾਬ ਕਰਕੇ ਸਵਾਉਂਦੇ ਨੇ ਜ਼ਿਆਦਾਤਰ ਮਾਪੇ ਜਾਂ ਜ਼ਿਆਦਾਤਰ ਬੰਦੇ ਵੀ ਜਾਂ ਔਰਤਾਂ ਵੀ, ਬਲੈਡਰ ਖਾਲੀ ਕਰਕੇ ਸੌਣ ਦੀ ਆਦਤ ਹੈ। ਜਿਹੜੇ ਸਮਝਦਾਰ ਲੋਕ ਹੈਗੇ ਨੇ, ਆਪਣੀ ਸਿਹਤ ਦਾ ਖਿਆਲ ਰੱਖਣ ਵਾਲੇ ਲੋਕ ਹੈਗੇ ਨੇ, ਜ਼ਿਆਦਾਤਰ ਇਹ ਲੋਕ ਕਰਦੇ ਨੇ। ਪਰ ਬਹੁਤ ਵਾਰ ਹੁੰਦਾ ਜੀ, ਅਸੀਂ ਪਿਸ਼ਾਬ ਕਰਕੇ ਆਏ, 10 ਮਿੰਟ ਅਸੀਂ ਬੈੱਡ ਤੇ ਪਏ, ਜਿਵੇਂ ਹੀ ਨੀਂਦ ਆਉਣ ਲੱਗੀ ਤੇ ਸਾਨੂੰ ਫੇਰ ਲੱਗਦਾ ਕਿ ਫੇਰ ਸਾਨੂੰ ਪਿਸ਼ਾਬ ਦੀ ਹਾਜਤ ਹੋ ਗਈ ਹੈ, ਜਾਂ ਫਿਰ ਅਸੀਂ ਬੱਚੇ ਨੂੰ ਕਰਵਾ ਕੇ ਸੁੱਤੇ ਹਾਂ ਤੇ ਬੱਚੇ ਨੇ ਫੇਰ ਜਿਹੜਾ ਬਿਸਤਰ ਹੈਗਾ ਗਿੱਲਾ ਕਰਤਾ ਪਿਸ਼ਾਬ ਨਾਲ, ਉਹ ਵੀ ਫਿਰ ਕਿਤੇ ਨਾ ਕਿਤੇ ਮਸਾਨਾ ਹੀ ਕਮਜ਼ੋਰ ਦੀ ਨਿਸ਼ਾਨੀ ਹੈ, ਗਦੂਦਾਂ ਦੀ ਪ੍ਰੋਬਲਮ ਹੋ ਸਕਦੀ ਹੈ ਜੀ?
ਨਹੀਂ, ਬੱਚਿਆਂ 'ਚ ਗਦੂਦਾਂ ਦੀ ਪ੍ਰੋਬਲਮ ਨਹੀਂ ਹੁੰਦੀ ਹੈਗੀ। ਇਹ ਬੱਚੇ ਜਿਹੜੇ ਜਿਹਨੂੰ ਬੈੱਡ ਵੈਟਿੰਗ ਕਹਿੰਦੇ ਹੈਗੇ, ਰਾਤ ਨੂੰ ਪਿਸ਼ਾਬ ਕਰਨਾ, ਉਹਦੇ ਲਈ ਤਾਂ ਬਹੁਤ ਅੱਛਾ ਇੱਕ ਨੁਸਖਾ ਹੈ। ਉਹ ਤੁਸੀਂ ਕਰੋ, 3 ਦਿਨ ਦੇ ਵਿੱਚ ਬੱਚਾ ਤੁਹਾਡਾ ਰਾਤ ਨੂੰ ਬੈੱਡ ਤੇ ਪਿਸ਼ਾਬ ਕਰਨਾ ਬੰਦ ਕਰ ਦੇਗਾ।
ਉਹ ਕਿਵੇਂ?
ਉਹ ਇੱਕ ਗਲਾਸ ਦੁੱਧ ਦਾ ਲੈ ਲੈਣਾ ਹੈਗਾ, ਉਹਦੇ ਵਿੱਚ ਦੋ ਛੁਹਾਰੇ, ਠੀਕ ਹੈ, ਛੁਹਾਰੇ ਨੂੰ ਗਿਟਕ ਉਹਦੀ ਕੱਢ ਕੇ ਉਹਨੂੰ ਛੋਟੇ ਬਰੀਕ ਕੱਟ ਕੇ ਉਹਨੂੰ ਚੰਗੀ ਤਰ੍ਹਾਂ ਪਕਾ ਲਓ 15 ਕੁ ਮਿੰਟ, ਤਾਂ ਕਿ ਉਹ ਛੁਹਾਰੇ ਅੱਛੀ ਤਰ੍ਹਾਂ ਪੱਕ ਜਾਣ। ਦੁੱਧ ਦਾ ਵੀ ਗਲਾਸ ਅੱਧਾ ਅੱਧਾ ਰਹਿ ਜਾਵੇ, ਪੌਣਾ ਰਹਿ ਜਾਵੇ, ਠੀਕ ਹੈ। ਉਸ ਤੋਂ ਬਾਅਦ ਉਹ ਬੱਚੇ ਨੂੰ ਪਿਆ ਦਿਓ ਤੇ ਉਹ ਛੁਹਾਰੇ ਖਵਾ ਦਿਓ। 3 ਦਿਨਾਂ ਦੇ ਵਿੱਚ ਉਹਦਾ ਬੈੱਡ ਵੈਟਿੰਗ ਖਤਮ ਹੋ ਜਾਏਗੀ। ਈਵਨ ਜਿਹੜੇ ਪੇਸ਼ੈਂਟ ਗਦੂਦਾਂ ਵਾਲੇ ਵੀ ਪੇਸ਼ੈਂਟ ਹੈ, ਓਲਡ ਏਜ ਪੇਸ਼ੈਂਟ ਹੈਗੇ ਆ, ਉਹ ਵੀ ਅਗਰ ਰੋਜ਼ ਇਹ ਆਪਣਾ ਛੁਹਾਰੇ ਵਾਲਾ ਦੁੱਧ ਪੀਣਗੇ ਤਾਂ ਉਹਨਾਂ ਨੂੰ ਇਹਦੇ ਸਮੱਸਿਆ ਤੋਂ ਨਹੀਂ ਤਾਂ ਕਈ ਵਾਰੀ ਬਜ਼ੁਰਗਾਂ ਨੂੰ ਰਾਤ ਨੂੰ 15-15 ਵਾਰੀ ਜਾਣਾ ਪੈਂਦਾ, ਅੱਧੇ ਅੱਧੇ ਘੰਟੇ ਬਾਅਦ ਜਾ ਰਹੇ ਨੇ ਬਾਥਰੂਮ। ਇਹ ਇੱਕ ਬਹੁਤ ਵੱਡੀ ਸਮੱਸਿਆ ਹੈਗੀ ਹੈ ਤੇ ਜਿਹਦੇ ਕਰਕੇ ਉਹ ਦੇਖੋ ਪੇਰੈਂਟਸ ਖੁਦ ਨਹੀਂ ਬੱਚੇ ਨੂੰ, ਆਪਣੇ ਬੱਚਿਆਂ ਨੂੰ ਡਿਸਟਰਬ ਕਰਦੇ, ਉਹ ਆਪ ਹੀ ਵਿਚਾਰੇ ਰਾਤ ਨੂੰ ਤੁਰੇ ਹੋਏ ਨੇ, ਜਿਹਦੇ ਨਾਲ ਕੋਈ ਦਿੱਕਤ ਪਰੇਸ਼ਾਨੀ, ਵਾਰ-ਵਾਰ ਵਾਰ-ਵਾਰ ਯੂਰਿਨ ਜਾਣਾ, ਉਹ ਤੋਂ ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਉਹਨਾਂ ਨੂੰ ਕੋਈ ਸੋਲੂਸ਼ਨ ਨਹੀਂ ਮਿਲਦਾ। ਪਰ ਦੇਖੋ, ਸਾਡੇ ਕੋਲ ਐਸੀਆਂ ਮੈਡੀਸਨ ਹੈਗੀਆਂ, ਤੁਸੀਂ ਬਲੀਵ ਨਹੀਂ ਕਰਨਾ, ਮੈਂ ਇੱਕ ਪੇਸ਼ੈਂਟ ਦਾ 7 ਇਅਰਸ ਦਾ ਉਹਦਾ ਆਪਣਾ ਯੂਰਿਨ ਨਾਲੀ ਲੱਗੀ ਹੋਈ ਸੀ, ਜਿਹਨੂੰ ਕੈਥੇਟਰ ਕਹਿੰਦੇ ਆ, ਕਿ 7 ਸਾਲ ਤੋਂ ਬਾਅਦ ਉਹਦੀ ਬੰਦੇ ਦੀ ਰਿਮੂਵ ਹੋਈ ਹੈ। ਉਹ ਕਹਿੰਦਾ ਮੈਂ ਆਪਣਾ 7 ਸਾਲ ਬਾਅਦ ਆਪਣੇ ਪਿਸ਼ਾਬ ਦੇ ਆਪਣਾ ਕਰਦਾ ਦੇਖ ਰਿਹਾ, ਨਹੀਂ ਤਾਂ ਮੈਂ ਕਿਤੇ ਜਾ ਨਹੀਂ ਸੀ ਪਾਉਂਦਾ, ਕਿਤੇ ਫੰਕਸ਼ਨ ਤੇ ਨਹੀਂ ਸੀ ਜਾ ਪਾਉਂਦਾ, ਉਹ ਬੈਗ ਜਿਹਾ ਨਾਲ ਕਿੱਥੇ ਚੱਕੀ ਫਿਰਨਾ। ਬਟ ਦੇਖੋ, ਇਹ ਚੀਜ਼ਾਂ ਸਪੈਜਰਿਕ ਸਾਇੰਸ 'ਚ ਬਹੁਤ ਜਾਨ ਹੈ।
ਜੀ। ਅੱਛਾ, ਤੁਸੀਂ ਜਿਹੜਾ ਨੁਸਖਾ ਕਹਿ ਰਹੇ ਹੋ ਡਾਕਟਰ ਸਾਹਿਬ, ਆਪਾਂ ਨੁਸਖੇ ਦੇ ਉੱਤੇ ਆਈਏ ਜਿਸ ਕਰਕੇ ਅਸੀਂ ਤੁਹਾਡੇ ਕੋਲ ਆਏ ਹਾਂ। ਇਹ ਨੁਸਖਾ ਦੇਖੋ, ਇਹ ਨੁਸਖਾ ਕਿਵੇਂ ਬਣਾਉਣਾ ਹੈ ਔਰ ਇਹਦੇ ਨੁਸਖੇ ਦੇ ਕੀ ਫਾਇਦੇ ਹੋਣਗੇ, ਅਸੀਂ ਇਹ ਵੀ ਤੁਹਾਡੇ ਕੋਲੋਂ ਪੁੱਛਾਂਗੇ। ਪਰ ਇੱਕ ਸਾਨੂੰ ਜਾਂਦੇ ਜਾਂਦੇ ਇਹ ਦੱਸ ਦਿਓ ਵੀ ਸਾਨੂੰ ਕਿਵੇਂ ਪਤਾ ਲੱਗੇ ਜੇ ਅਸੀਂ ਕਿਹੜਾ ਡਾਕਟਰ ਹਾਂ ਜਾਂ ਸਾਡੇ ਘਰੇ ਕਿਹੜਾ ਸਕੈਨਾਂ ਲੱਗੀਆਂ ਹੋਈਆਂ ਨੇ ਜਾਂ ਸਾਡੇ ਕੋਈ ਫੈਮਿਲੀ 'ਚ ਜੇਕਰ ਡਾਕਟਰ ਨਹੀਂ ਵੀ ਹੈਗਾ ਕੋਈ, ਬਹੁਤਿਆਂ ਦੇ ਅਗਰ ਕਿਸੇ ਦੇ ਹੈਗਾ ਤਾਂ ਉਹਦਾ ਪਤਾ ਲੱਗ ਜਾਏਗਾ। ਸਾਨੂੰ ਕਿਵੇਂ ਪਤਾ ਲੱਗੂ ਜੀ ਸਾਨੂੰ ਗਦੂਦਾਂ ਦੀ ਪ੍ਰੋਬਲਮ ਹੋ ਰਹੀ ਹੈ?
ਜੀ ਦੇਖੋ, ਗਦੂਦਾਂ ਦੀ ਸਭ ਤੋਂ ਪਹਿਲੀ ਇਹ ਪ੍ਰੋਬਲਮ ਵੀ ਇੱਕ ਤਾਂ ਜਿਹੜਾ ਤੁਹਾਨੂੰ ਨਾਰਮਲ ਤੋਂ ਜ਼ਿਆਦਾ ਵਾਰ ਪਿਸ਼ਾਬ ਜਾਣਾ ਪੈਂਦਾ ਹੈਗਾ। ਪਿਸ਼ਾਬ ਕਰਨ ਜਾਂਦੇ ਹੈਗੇ ਹੋ, ਪਰ ਪਿਸ਼ਾਬ ਓਨਾ ਆਂਦਾ ਨਹੀਂ ਹੈਗਾ ਜਿੰਨਾ ਤੁਹਾਨੂੰ ਅਰਜ ਹੁੰਦੀ ਹੈ ਵੀ ਪਿਸ਼ਾਬ ਬਹੁਤ ਆਇਆ। ਕਰਨ ਜਾਓ, ਉੱਥੇ ਥੋੜ੍ਹੀ ਦੇਰ ਆਉਂਦਾ। ਪਿਸ਼ਾਬ ਕਰਨ ਲੱਗਿਆਂ ਪਹਿਲਾਂ ਪੇਨ ਫੀਲ ਹੁੰਦੀ ਹੈਗੀ ਹੈ, ਉਸ ਤੋਂ ਬਾਅਦ ਪਿਸ਼ਾਬ ਕੰਪਲੀਟ ਹੋਣ ਤੋਂ ਬਾਅਦ ਵੀ ਤੁਪਕਾ ਤੁਪਕਾ ਗਿਰੀ ਜਾ ਰਿਹਾ ਹੈ, ਤੁਹਾਡੀ ਪੈਂਟ ਵੀ ਖਰਾਬ ਹੋ ਰਹੀ ਹੈਗੀ ਹੈ। ਅਗਰ ਇਹ ਚੀਜ਼ਾਂ ਆਉਣ, ਇਹਦਾ ਮਤਲਬ ਤੁਹਾਡੇ ਪ੍ਰੋਸਟੇਟ ਦੀਆਂ ਸਮੱਸਿਆ ਸ਼ੁਰੂ ਹੋ ਗਈਆਂ। ਇਹਦੇ ਲਈ ਇੱਕ ਛੋਟਾ ਜਿਹਾ ਟੈਸਟ ਹੁੰਦਾ ਅਲਟਰਾਸਾਊਂਡ ਦਾ। ਅਲਟਰਾਸਾਊਂਡ ਟੈਸਟ ਤੇ ਇੱਕ ਬਲੱਡ ਦਾ PSA test ਕਰਵਾ ਲੈਣਾ ਚਾਹੀਦਾ। ਉਹਦੇ ਨਾਲ ਸਾਨੂੰ ਪੱਕਾ ਉਹਦੇ ਪੂਰਾ ਪਤਾ ਲੱਗ ਜਾਂਦਾ ਪ੍ਰੋਸਟੇਟ ਵਧੇ ਹੋਏ ਤੇ ਕਿੰਨੇ ਵਧੇ ਹੋਏ ਨੇ, ਠੀਕ ਹੈ ਨਾ? ਤੇ ਉਸ ਹਿਸਾਬ ਨਾਲ ਇਹ ਦਵਾਈ ਕੀਤੀ ਜਾਵੇ। ਤਕਰੀਬਨ ਇਹ ਬਿਮਾਰੀ ਹਰੇਕ ਮਰਦ ਨੂੰ ਤਕਰੀਬਨ ਹੁੰਦੀ ਹੁੰਦੀ ਹੈਗੀ ਹੈ। ਜਿਹੜਾ ਬੰਦਾ ਕੋਈ ਐਕਸਰਸਾਈਜ਼, ਕੋਈ ਯੋਗਾ ਇਹ ਕਰਦਾ, ਉਹ ਤਾਂ ਫਿਰ ਵੀ ਬਚਾ ਰਹਿਣਗੇ। ਅਗਰ ਇੱਕ ਕੋਈ ਬਹੁਤ ਜ਼ਿਆਦਾ ਮਤਲਬ ਕਿ ਇੱਕ ਨਾਰਮਲ ਲਾਈਫ ਜੀ ਰਿਹਾ ਵੀ ਆਏ ਬੈਠੇ, ਕੋਈ ਕੰਮ ਨਹੀਂ ਕੀਤਾ, ਫਿਜ਼ੀਕਲੀ ਵਰਕ ਨਹੀਂ ਕੀਤਾ, ਉਹਨਾਂ ਨੂੰ ਜ਼ਿਆਦਾ ਸਮੱਸਿਆ ਹੁੰਦੀ ਹੈਗੀ ਹੈ।
ਅੱਛਾ ਡਾਕਟਰ ਸਾਹਿਬ, ਤੁਸੀਂ ਜਿਹੜੀ ਸਪੈਜਰਿਕ ਸਾਇੰਸ ਦੀ ਗੱਲ ਕਰਦੇ ਹੋ, ਤੁਸੀਂ ਵਾਰ-ਵਾਰ ਕਹਿ ਰਹੇ ਹੋ ਕਿ ਬੜੀ ਵਧੀਆ ਨੁਸਖੇ ਫਾਰਮੂਲੇ ਤੁਹਾਡੇ ਕੋਲ ਸਪੈਜਰਿਕ ਸਾਇੰਸ ਦੇ ਹੈਗੇ ਨੇ, ਉਹ ਕੀ ਚੀਜ਼ ਹੈਗੀ ਹੈ ਜੀ, ਕਿਹੜੀ ਦਵਾਈ ਹੈਗੀ ਹੈ?
ਹਾਂਜੀ, ਦੇਖੋ, ਆਹ ਮੈਡੀਸਨ ਹੁੰਦੀ ਹੈ ਜੀ, ਅਸੀਂ ਨਾ ਇਹ ਜਰਮਨ ਤੋਂ ਅਸੀਂ ਉੱਥੋਂ ਇੰਪੋਰਟ ਕਰਵਾਉਂਦੇ ਹਾਂ ਮੈਡੀਸਨ।
ਅੱਛਾ
ਇਹ ਪਲਾਂਟ ਬੇਸਡ ਮੈਡੀਸਨ ਹੈਗੀਆਂ, ਠੀਕ ਹੈ, plants, roots.
ਅੱਛਾ,
I got very good result ਇਹਨਾਂ ਦੇ ਲਏ ਪੇਸ਼ੈਂਟ। ਇੱਕ ਮੇਰੇ ਤੋਂ ਆਸਟ੍ਰੇਲੀਆ ਤੋਂ ਪੇਸ਼ੈਂਟ ਸੀਗੇ ਆਏ ਹੋਏ, ਉਹਨਾਂ ਦਾ ਉਹ ਆਪਣਾ ਮਾਤਾ ਜੀ ਸੀਗੇ 70 ਈਅਰ ਦੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸਮੱਸਿਆ ਸੀਗੀ, ਬਟ ਉਹ ਇੱਕ ਮਹੀਨੇ ਦੇ ਵਿੱਚ ਹੀ ਉਹਨਾਂ ਦੀ ਆਪਣਾ ਯੂਰਿਨ ਇਨਕੌਂਟੀਨੈਂਸ ਬਿਲਕੁਲ ਠੀਕ ਹੋ ਗਿਆ ਸੀਗਾ, ਠੀਕ ਹੈ। ਉਸ ਇਹ ਦੇਖੋ ਜੀ, ਇਸ ਤਰ੍ਹਾਂ ਇਹਦੇ 10-10 ਬੂੰਦਾਂ ਪਾਣੀ ਦੇ ਵਿੱਚ ਪਾ ਕੇ ਲੈਣੀਆਂ ਹੈਗੀਆਂ।
ਇਹਨੂੰ ਯੂਜ਼ ਕਿਵੇਂ ਕਰਨਾ ਹੈ ਜੀ? ਅੱਛਾ, ਬਸ ਪਾਣੀ ਦੇ ਵਿੱਚ ਹੀ ਜੀ?
ਹਾਂਜੀ, ਆਹ ਦੇਖੋ, ਥੋੜ੍ਹਾ ਪਾਣੀ ਲੈ ਕੇ ਇਹ 'ਚ ਇਹ 1 2 3 10, ਠੀਕ ਹੈ ਜੀ।
ਠੀਕ ਹੈ,
ਇਸੇ ਤਰ੍ਹਾਂ ਇਹ ਅਲੱਗ-ਅਲੱਗ ਤਰ੍ਹਾਂ ਦੇ ਲਿਕੁਇਡ ਹੈਗੇ ਆ, ਇਹ ਡਿਪੈਂਡ ਅਪੋਨ ਡਿਜ਼ੀਜ਼ ਹੈ।
ਅੱਛਾ, ਮਤਲਬ ਇਹਦੇ 'ਚ ਇਹ ਤਾਂ ਨਹੀਂ ਹੈਗਾ ਜੀ ਸਟੀਰੋਇਡ ਵਗੈਰਾ ਕੋਈ?
ਨਾ ਜੀ ਨਾ, ਇਹਦੇ ਵਿੱਚ ਅਗਰ ਕੋਈ ਸਾਬਤ ਕਰ ਦੇਵੇ ਇਹਦੇ ਵਿੱਚ ਕੋਈ ਕੈਮੀਕਲ ਹੈ, ਸਟੀਰੋਇਡ ਤਾਂ ਬਹੁਤ ਦੂਰ ਦੀ ਗੱਲ ਹੈ, ਠੀਕ ਹੈ।
ਜੀ ਜੀ,
ਇਹ ਬਿਲਕੁਲ ਪਲਾਂਟ ਬੇਸਡ ਆ, ਦੇਖੋ ਇਸ ਤਰ੍ਹਾਂ ਕਰਕੇ ਇਹਨੂੰ ਪੀ ਸਕਦੇ ਹੈਗੇ ਆ, ਠੀਕ ਹੈ ਨਾ। ਕੋਈ ਇਹਦਾ ਬਿਟਰ ਟੇਸਟ ਨਹੀਂ, ਕੋਈ ਕੁਝ ਲੈਣਾ ਮੁਸ਼ਕਲ ਨਹੀਂ, ਕੋਈ ਇੰਜੈਕਸ਼ਨ ਨਹੀਂ ਲਾ ਰਹੇ। ਇਹਨਾਂ ਦੇ ਨਾਲ ਹੀ ਸਾਨੂੰ ਪੇਸ਼ੈਂਟ ਨੂੰ ਇੱਕ ਮਹੀਨੇ ਦੇ ਵਿੱਚ ਹੀ ਉਹ ਆਪਣਾ ਦੁਬਾਰਾ, ਕਿਉਂਕਿ ਦੇਖੋ ਜਿਹੜੀ ਗਦੂਦਾਂ ਦੀ ਪ੍ਰੋਬਲਮ ਹੈਗੀ ਹੈ, ਇਹਦੇ ਵਿੱਚ ਜ਼ਿਆਦਾ ਵਾਰ-ਵਾਰ ਸਕੈਨ ਕਰਾਉਣ ਦੀ ਲੋੜ ਨਹੀਂ। ਪੇਸ਼ੈਂਟ ਆਪਣੇ ਆਪ ਹੀ ਦੱਸ ਦਿੰਦਾ ਵੀ ਮੇਰੇ ਹੁਣ ਯੂਰਿਨ 'ਤੇ ਕੰਟਰੋਲ ਹੈ, ਕਿੱਥੇ ਰਾਤੀ ਮੇਰੇ 10 ਵਾਰੀ ਜਾਂਦਾ ਸੀਗਾ, ਹੁਣ ਮੈਂ 2 ਵਾਰੀ ਜਾ ਰਿਹਾ ਜਾਂ 1 ਵਾਰੀ ਜਾ ਰਿਹਾ ਹੈਗਾ। ਇਸ ਰੀਜਨ ਦੇ ਵਿੱਚ ਜਿਹੜੀ ਦਰਦ ਹੁੰਦੀ ਹੈ ਉਹਨੂੰ ਵੀ ਆਰਾਮ ਹੁੰਦਾ। ਅਤੇ ਇੱਕ PSA test ਕਰਵਾ ਲਓ, ਇੱਕ ਅਲਟਰਾਸਾਊਂਡ, 2 ਮਹੀਨੇ ਬਾਅਦ ਤੁਹਾਨੂੰ ਆਪਣੇ ਪਤਾ ਲੱਗ ਜਾਏ ਵੀ ਵਾਪਸੀ ਹੋਣੀ ਸ਼ੁਰੂ ਹੋ ਗਈ ਹੈ।
ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਜਿਹੜਾ ਅੱਜ ਫਾਰਮੂਲਾ ਹੈਗਾ, ਜਿਹੜਾ ਤੁਸੀਂ ਕਹਿ ਰਹੇ ਵੀ ਅੱਜ ਜਿਹੜੇ ਨਿੰਬੂ ਦੇ ਕੱਪੜੇ ਲਹਾ ਦੇਣੇ ਹੈ, ਤੁਸੀਂ ਕਹਿ ਰਹੇ ਸੀ ਵੀ ਉਹ ਫਾਰਮੂਲਾ ਦੇਣਾ ਹੈ, ਉਹ ਕਿਹੜਾ ਫਾਰਮੂਲਾ ਹੈ? ਤੁਸੀਂ ਕਹਿ ਰਹੇ ਵੀ ਬੜਾ ਪਹਿਲੀ ਦੂਸਰੀ ਸਟੇਜ 'ਚ ਇਹ ਕੰਮ ਕਰ ਜਾਂਦਾ।
ਹਾਂ, ਦੇਖੋ ਆਹ ਲੈਮਨ ਹੈ, ਇੱਕ ਬਹੁਤ ਹੀ ਪਾਵਰਫੁਲ ਫਰੂਟ ਹੈਗਾ, ਠੀਕ ਹੈ ਨਾ। ਇਹਨੂੰ ਆਪਾਂ ਵੈਜੀਟੇਬਲ, ਇਹਨੂੰ ਫਰੂਟ ਕਹਿੰਦੇ ਹੈਗੇ ਆ, ਠੀਕ ਹੈ। ਇਹਦੇ ਵਿੱਚ ਹਰੇਕ ਬਿਮਾਰੀ ਦਾ ਇਲਾਜ ਹੈਗਾ, ਠੀਕ ਹੈ ਨਾ? ਪਰ ਲੈਣਾ ਕਿਸ ਤਰ੍ਹਾਂ ਹੈ, ਬਹੁਤਿਆਂ ਨੂੰ ਨਹੀਂ ਪਤਾ। ਜਿਹੜਾ ਬੰਦਾ ਰੋਜ਼ ਨਿੰਬੂ ਪੀਂਦਾ, ਉਹਨੂੰ ਯੂਰਿਨ ਦੀ ਪ੍ਰੋਬਲਮ ਬਹੁਤ ਘਟਦੀ ਹੈਗੀ ਹੈ।
ਠੀਕ ਹੈ।
ਪਰ ਜੋ ਇਸ ਹਿਸਾਬ ਨਾਲ ਪੀਏਗਾ, ਦੇਖੋ ਨਿੰਬੂ ਦੇ ਵਿੱਚ ਤਾਂ ਪਾਵਰ ਹੈ ਹੀ ਹੈ, ਪਰ ਨਿੰਬੂ ਦੇ ਛਿਲਕੇ ਵਿੱਚ ਇਹ ਤੋਂ 5 ਗੁਣਾ ਜ਼ਿਆਦਾ ਤਾਕਤ ਹੁੰਦੀ ਹੈਗੀ। ਇਹਦੇ ਨਿੰਬੂ ਦੇ ਕੱਪੜੇ ਲਾਣੇ ਹੈਗੇ ਆ
ਅੱਛਾ, ਕੱਪੜੇ ਕਿਵੇਂ ਜੀ?
ਇਹਦੀ।
ਅੱਛਾ, ਕੱਦੂਕਸ਼ ਕਰਨਾ ਹੈ।
ਹਾਂਜੀ, ਕੱਦੂਕਸ ਕਰਕੇ ਇਹਦੀ ਉੱਪਰਲੀ ਲੇਅਰ ਸਾਰੀ ਰਿਮੂਵ ਕਰਕੇ, ਠੀਕ ਹੈ, ਇਹਨੂੰ ਵੀ ਗਲਾਸ ਦੇ ਵਿੱਚ ਹੀ ਆਪਣਾ ਐਡ ਕਰ ਲੈਣਾ, ਠੀਕ ਹੈ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਜਿਹੜੇ ਨਿੰਬੂ ਅਸੀਂ ਉੱਪਰੋਂ ਇਹਦਾ,
ਅੱਛਾ, ਤੁਸੀਂ ਆਲਰੇਡੀ ਕੱਟ ਕੇ ਰੱਖੇ ਹੋਏ।
ਹਾਂ, ਇਹ ਕੱਟ ਕੇ ਰੱਖੇ ਹੋਏ ਨੇ, ਇਹਨੂੰ ਵੀ ਨਿਚੋੜ ਕੇ ਇਹਦੇ ਵਿੱਚ ਹੀ ਸਿੱਟ ਦਿਓ।
ਅੱਛਾ, ਇਹ ਹੱਥਾਂ ਨਾਲ ਹੀ ਨਿਚੋੜਨੇ ਆ ਨਿੰਬੂ ਦਾ ਨਾਲ?
ਨਿੰਬੂ ਉਹਦੇ ਨਾਲ ਨਿਚੋੜ ਲਾ, ਦੇਖੋ ਇਹਦੇ ਨਾਲ ਵੀ ਅਸੀਂ ਨਿਚੋੜ ਸਕਦੇ ਹਾਂ।
ਤੋ ਦੇਖੋ ਤੁਸੀਂ, ਜਿਹੜਾ ਫਾਰਮੂਲਾ ਨੁਸਖਾ ਹੈਗਾ ਡਾਕਟਰ ਰਾਜੇਸ਼ ਠਾਕੁਰ ਜੀ ਬਣਾ ਰਹੇ ਨੇ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਹੈ ਪਿਸ਼ਾਬ ਨਾਲ ਸੰਬੰਧਿਤ ਰੋਗਾਂ ਦੀ। ਜੀ ਜੀ ਜੀ, ਇਹਦੇ ਵਿੱਚ ਹੀ ਸੁੱਟ ਦੇਣੇ ਜੀ ਨਿੰਬੂ?
ਹਾਂਜੀ, ਇਹਨੂੰ ਵੀ ਵਿੱਚੇ ਸਿੱਟ ਕੇ, ਠੀਕ ਹੈ।
ਠੀਕ ਹੈ।
ਤੇ ਇਹਦੇ ਨਹੀਂ, ਇੰਨੇ ਖੱਟਾ ਹੁੰਦਾ, ਥੋੜ੍ਹਾ ਇਹਦੇ 'ਚ ਕਾਲਾ ਨਮਕ ਪਾ ਕੇ ਇਹਨੂੰ ਅੱਛੀ ਤਰ੍ਹਾਂ ਹਿਲਾ ਕੇ ਇਹਨੂੰ ਇੱਕ ਤਰ੍ਹਾਂ ਦਵਾਈ ਦੀ ਤਰ੍ਹਾਂ ਪੀਣਾ ਹੈਗਾ, ਠੀਕ ਹੈ ਨਾ?
ਇਹ ਤਾਂ ਬਹੁਤ ਖੱਟਾ ਹੋ ਜਾਣਾ ਜੀ। ਅੱਛਾ ਜੀ।
ਵੀ ਤੁਸੀਂ ਹਾਂ, 5 ਮਿੰਟ ਲਾਓ, ਇਹ ਨਹੀਂ ਕਰਨਾ ਵੀ ਕਾਹਲੀ ਹੈਗੀ ਹੈ।
ਸਿਪ ਸਿਪ ਕਰਕੇ। ਅੱਛਾ,
ਇਹਦੇ ਵਿੱਚ ਜਿਹੜਾ ਇਹਦਾ ਉੱਪਰਲਾ ਪੋਰਸ਼ਨ ਫਾਈਬਰ ਹੈਗਾ ਉਹ ਵੀ, ਔਰ ਇਹਦਾ ਅੰਦਰਲਾ ਵੀ ਸਾਰਾ ਇਹਨੂੰ ਆਹ ਦੇਖੋ, ਬਹੁਤ ਅੱਛਾ, ਬਹੁਤ ਵਧੀਆ ਇਹਦਾ ਟੇਸਟ ਬਣ ਗਿਆ।
ਕੀ ਬਾਤ ਹੈ, ਕੀ ਬਾਤ।
ਇਹਦੇ ਵਿੱਚ ਨਾਲ ਹੀ ਇਹਨੂੰ ਖਾ ਲਓ, ਨਾਲੇ ਇਹਨੂੰ ਸਵੇਰੇ।
ਅੱਛਾ
ਸਿਰਫ ਗਦੂਦਾਂ ਹੀ ਨਹੀਂ, ਤੁਹਾਡੀਆਂ ਹੋਰ ਵੀ ਬਾਡੀ ਦੀਆਂ ਬਹੁਤ ਬਿਮਾਰੀਆਂ ਨੂੰ ਇਹ ਆਰਾਮ ਕਰੇਗਾ।
ਅੱਛਾ ਅੱਛਾ।
ਨਿੰਬੂ ਦੇ ਵਿੱਚ ਬਹੁਤ ਪਾਵਰ ਹੈਗੀ।
ਜੀ ਜੀ ਜੀ।
ਤੁਹਾਨੂੰ UTI ਦੀ, ਤੁਹਾਨੂੰ ਕਦੇ ਯੂਰਿਨ ਦੀ ਪ੍ਰੋਬਲਮ ਕਦੇ ਨਹੀਂ ਹੋਏਗੀ। ਈਵਨ ਲੇਡੀਜ਼ ਜੈਂਟਸ ਦੋਨੇ ਇਹਨੂੰ ਲੈ ਸਕਦੇ ਹੈਗੇ ਆ ਜੀ।
ਅੱਛਾ, ਤੇ ਡਾਕਟਰ ਸਾਹਿਬ ਫਿਰ ਜਿਹੜੇ ਇਹ ਨਿੰਬੂ ਪਏ ਨੇ ਇਹਨਾਂ ਦਾ ਕੀ ਕਰਨਾ ਹੈ?
ਹਾਂ, ਅਗਰ ਬਾਈ ਚਾਂਸ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ, ਉਹ ਬਸ ਜਸਟ ਇੱਕ ਨਿੰਬੂ ਨੂੰ ਕੱਟੋ, ਉਹਦੇ ਬੀਜ ਕੱਢ ਕੇ, ਠੀਕ ਹੈ, ਇਸ ਤਰ੍ਹਾਂ ਤੁਸੀਂ ਇਹਦੇ ਵਿੱਚ ਪਾ ਲੈਣਾ ਹੈਗਾ ਬਲੈਂਡਰ ਦੇ ਵਿੱਚ,
ਅੱਛਾ ਜੀ। ਠੀਕ ਹੈ,
ਠੀਕ ਹੈ। ਇਹ ਹਾਂਜੀ, ਉਸ ਤੋਂ ਬਾਅਦ ਇੱਕ ਗਲਾਸ ਇਹ 'ਚ ਪਾਣੀ ਦਾ ਪਾ ਦਿਓ।
ਇਹ ਪਾ ਦੇ। ਠੀਕ ਹੈ ਜੀ। ਇਹ ਤਾਂ ਬੜਾ ਆਸਾਨ ਹੈ ਜੀ ਫਿਰ ਇਹ ਤੇ।
ਹਾਂਜੀ, ਇਹ ਵੀ ਦੇਖੋ ਅਸੀਂ ਹੋਲ ਨਿੰਬੂ ਲੈਣਾ ਹੈਗਾ, ਇਕੱਲਾ ਨਿੰਬੂ ਉਹ ਨਹੀਂ ਲੈਣਾ ਹੈਗਾ ਉਹਦਾ।
ਠੀਕ ਹੈ ਜੀ। ਜੀ ਜੀ। ਇਹਨੂੰ ਤਾਂ 1 ਮਿੰਟ ਵੀ ਨਹੀਂ ਲੱਗਿਆ ਜੀ, ਇਸੇ ਕਰਕੇ ਤੁਸੀਂ ਕਹਿ ਰਹੇ ਸੀ ਸਿਰਫ 1 ਮਿੰਟ ਚਾਹੀਦਾ ਤੁਹਾਡਾ।
ਹਾਂਜੀ, ਆਹ ਦੇਖੋ ਜੀ, ਇੱਕ ਬਹੁਤ ਵਧੀਆ ਤਿਆਰ ਹੋ ਗਿਆ, ਜੋ ਉਸ ਤਰ੍ਹਾਂ ਵੀ ਆਪਾਂ ਪੀ ਸਕਦੇ ਹੈਗੇ ਹਾਂ ਅਤੇ ਇਸ ਤਰ੍ਹਾਂ ਵੀ ਲੈ ਸਕਦੇ ਹੈਗੇ ਹਾਂ, ਠੀਕ ਆ।
ਅੱਛਾ, ਮਤਲਬ ਛਿਲਕੇ ਦਾ ਰਸ ਆਪਣੇ ਆਪ ਹੀ ਇਹਦੇ ਵਿੱਚ ਹੀ ਆ ਗਿਆ।
ਹਾਂਜੀ।
ਓਕੇ, ਲੇਕਿਨ ਫਾਇਦਾ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਕੱਦੂਕਸ਼ ਕਰਕੇ ਉਹਦਾ ਜ਼ਿਆਦਾ ਹੋਣਾ।
ਉਹ ਹਾਂ, ਉਸ ਦਾ ਵੀ ਫਾਇਦਾ ਹੈ। ਇਹਨੂੰ ਇਸ ਤਰ੍ਹਾਂ ਹੀ ਨਮਕ ਪਾ ਕੇ,
ਜੀ ਜੀ, ਕੀ ਬਾਤ ਹੈ ਡਾਕਟਰ ਸਾਹਿਬ, ਇਹ ਤੇ ਲੈਮਨ ਬਣਾਤਾ ਜੀ।
ਹਾਂਜੀ, ਆਹ ਦੇਖੋ, ਇਹਦਾ ਵੀ ਸੇਮ, ਇਹ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲਏਗਾ, ਪਰ ਇਹ ਤੁਹਾਡਾ 5 ਮਿੰਟ ਦੇ ਵਿੱਚ ਹੋ ਜਾਏਗਾ। ਤੁਸੀਂ ਡੇਲੀ ਮਾਰਨਿੰਗ ਇਹ ਪੀਣਾ ਸ਼ੁਰੂ ਕਰੋ, ਵਿਦਇਨ ਵੀਕ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਯੂਰਿਨ ਦੀ ਸਮੱਸਿਆ ਤੁਹਾਨੂੰ ਆਰਾਮ ਆਉਣਾ, ਤੇ ਜਿਹੜੇ ਗਦੂਦ ਵਧੇ ਆ ਉਹਨਾਂ ਵੱਲ ਉਹਨਾਂ ਨੂੰ ਵੀ ਵਾਪਸੀ ਹੋਣੀ ਸ਼ੁਰੂ ਹੁੰਦੀ ਹੈਗੀ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰਾ ਫਾਰਮੂਲਾ ਤੇ ਸਾਰਾ ਨੁਸਖਾ ਦੇਣ ਵਾਸਤੇ। ਅੱਛਾ, ਇਹ ਦੱਸ ਦਿਓ ਵੀ ਅਗਰ ਤੁਹਾਨੂੰ ਮਿਲਣਾ ਹੋਵੇ, ਤੁਹਾਨੂੰ ਮਿਲਣ ਦਾ ਕੀ ਤਰੀਕਾ ਹੈਗਾ, ਤੁਹਾਡੇ ਨਾਲ ਰਾਬਤਾ ਕਿਵੇਂ ਕੀਤਾ ਜਾ ਸਕਦਾ ਹੈ? ਅਗਰ ਕਿਸੇ ਨੂੰ ਪਿਸ਼ਾਬ ਦੇ, ਤੁਸੀਂ ਕਹਿ ਰਹੇ ਹੋ ਕਿ ਬਹੁਤ ਪੁਰਾਣੇ ਪੁਰਾਣੇ ਰੋਗ ਹੈਗੇ ਨੇ, ਪਿਸ਼ਾਬ ਵਾਲੀਆਂ ਨਾਲੀਆਂ ਤੁਸੀਂ ਲਹਾ ਦਿੰਦੇ ਹੋ, ਅਗਰ ਕਿਸੇ ਨੇ ਗੱਲ ਕਰਨੀ ਹੋਵੇ ਤੁਹਾਡਾ ਐਡਰੈਸ ਕੀ ਹੈਗਾ, ਪਤਾ ਕੀ ਹੈਗਾ, ਰਾਬਤਾ ਕਿਵੇਂ ਕੀਤਾ ਜਾਵੇ ਤੁਹਾਡੇ ਨਾਲ?
ਜੀ ਹਾਂ, ਲੁਧਿਆਣਾ ਸ਼ਹਿਰ ਦੇ ਵਿੱਚ DMC hospital ਦੇ ਨੇੜੇ ਹੈਬੋਵਾਲ ਜਗ੍ਹਾ ਹੈ ਜੀ, ਉੱਥੇ ਦੀ ਆਪਣਾ ਠਾਕੁਰ ਹਸਪੀਟਲ ਦੇ ਨਾਮ 'ਤੇ ਮੇਰਾ ਹਸਪੀਟਲ ਹੈ। ਮੈਂ ਪਿਛਲੇ 25 ਸਾਲ ਤੋਂ ਇੱਥੇ ਕਰ ਰਿਹਾ ਪ੍ਰੈਕਟਿਸ, ਅਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਵੀ ਪਤਾ ਵੀ ਮੈਂ ਇਸ ਤੋਂ ਇਲਾਵਾ liver, kidney, cancer, blood pressure, sugar ਇਹਨਾਂ ਦੀਆਂ ਵੀ ਉਹ ਮੈਡੀਸਨ ਦਿੰਦੇ ਹੈਗੇ ਆ। ਅਤੇ ਤੁਸੀਂ ਨਾਲ ਮੇਰੇ ਫੋਨ ਨੰਬਰ ਹੈਗੇ ਆ, ਤੁਸੀਂ ਕਾਲ ਕਰਕੇ ਮੇਰੇ ਕੋਲ ਆ ਸਕਦੇ ਹੋ। ਅਗਰ ਕੋਈ ਦੂਰ ਦਾ ਪੇਸ਼ੈਂਟ ਹੈ, ਉਹ ਆਪਣੀਆਂ ਰਿਪੋਰਟਸ ਮੈਨੂੰ ਭੇਜ ਕੇ ਉਹ ਮੈਡੀਸਨ ਕੰਟੀਨਿਊ ਕਰ ਸਕਦੇ ਆ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਡਾਕਟਰ ਰਾਜੇਸ਼ ਠਾਕੁਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਮਹਿਜ਼ ਨਿੰਬੂ ਦੇ ਜ਼ਰੀਏ, ਕਾਲੇ ਨਮਕ ਦੇ ਜ਼ਰੀਏ ਆਪਣੇ ਪਿਸ਼ਾਬ ਨਾਲ ਸੰਬੰਧਿਤ ਜਿਹੜੇ ਰੋਗ ਹੈਗੇ ਨੇ ਉਹਨਾਂ ਤੇ ਕਾਬੂ ਪਾ ਸਕਦੇ ਹਾਂ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਸ ਬਾਬਤ ਵੀ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ, ਪਰ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ। ਪਰ ਜਾਂਦੇ ਜਾਂਦੇ ਮੈਂ ਤੁਹਾਨੂੰ ਇੱਕ ਦੱਸ ਦਈਏ ਕਿ ਜਿਹੜੇ ਇਹ ਨੁਸਖੇ ਫਾਰਮੂਲੇ ਸਾਡੇ ਹੁੰਦੇ ਨੇ, ਇਹ ਸਾਡਾ ਇਹ ਪਰਪਸ ਹੁੰਦਾ ਕਿ ਤੁਹਾਨੂੰ ਅਸੀਂ ਕੁਦਰਤ ਦੀ ਸ਼ਕਤੀ ਤੋਂ ਜਾਣੂ ਕਰਵਾਈਏ। ਕੋਈ ਟਰੀਟਮੈਂਟ, ਕੋਈ ਇਲਾਜ ਜਿਹੜਾ ਤੁਸੀਂ ਆਪਣੇ ਆਪ ਜਿਹੜਾ ਬਿਲਕੁਲ ਵੀ ਨਹੀਂ ਕਰਨਾ, ਕਿਉਂਕਿ ਜਦੋਂ ਵੀ ਤੁਸੀਂ ਇਹ ਨੁਸਖਾ ਫਾਰਮੂਲਾ ਯੂਜ਼ ਕਰਨਾ ਹੈ ਤਾਂ ਡਾਕਟਰ, ਚੰਗੇ ਡਾਕਟਰ ਦੀ, ਚੰਗੇ ਹਕੀਮ ਦੀ, ਚੰਗੇ vaid ਦੀ ਅੰਡਰ ਕੇਅਰ ਦੇ ਵਿੱਚ ਹੀ ਇਹਦਾ ਇਸਤੇਮਾਲ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਯੂਜ਼ ਕੀਤਾ ਹੋਇਆ ਕੋਈ ਵੀ ਨੁਸਖਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।